ਸਿੱਧੂ ਇੱਕ ਮੈਨੂੰ ਇਹ ਨਹੀਂ ਸਮਝ ਲੱਗੀ ਅੱਜ ਤੱਕ, ਹਰ ਗੱਲ ਦੇ ਵਿੱਚ ਆਪਾਂ ਕਹਿ ਦਿੰਦੇ ਹਨਾ ਵੀ ਯਾਰ ਚਾਰ ਪੈਸੇ ਜੋੜ ਲਓ, ਉਹ ਚਾਰ ਪੈਸੇ ਮੈਨੂੰ ਸਮਝ ਨਹੀਂ ਲੱਗੀ ਵੀ ਕੀ ਉਹਨਾਂ ਦੀ ਹਨਾ, ਹਾਂ ਔਖੇ ਵੇਲੇ ਲਈ ਚਾਰ ਪੈਸੇ ਜੋੜ ਲਓ, ਧੀ ਦੇ ਵਿਆਹ ਲਈ ਚਾਰ ਪੈਸੇ ਜੋੜ, ਚਲੋ ਜਿਹੜੀਆਂ ਚੀਜ਼ਾਂ ਨੇ ਚਲੋ ਜਿਵੇਂ ਕਹਿ ਰਹੇ ਨੇ ਆਪਾਂ ਉਹਨਾਂ ਨਾਲ ਸਹਿਮਤ ਹਾਂ ਵੀ ਉਹ ਕਿਤੇ ਨਾ ਕਿਤੇ ਚੰਗੀਆਂ ਨੇ, ਕਿਉਂਕਿ ਜਦੋਂ ਵਕਤ ਪੈਂਦਾ ਬੰਦੇ ਨੂੰ ਉਦੋਂ ਪਤਾ ਲੱਗਦਾ।
ਔਖੇ ਵੇਲੇ ਲਈ ਚਾਰ ਪੈਸੇ ਜੋੜ ਲਓ। ਹੂੰ
ਸੱਚ ਇਹ ਵੀ ਗੱਲ ਸੱਚ ਹੈ ਕਿ ਵਕਤ ਪੈਣ ਤੇ ਪੈਸਾ ਕੰਮ ਆ ਜਾਂਦਾ, ਕਈ ਵੀ ਕਈ ਵਾਰੀ ਯਾਰ ਮਿੱਤਰ ਵੀ ਜਾਂ ਨੇੜਲੇ ਰਿਸ਼ਤੇਦਾਰ ਵੀ ਕੰਮ ਨਹੀਂ ਆਉਂਦੇ, ਬਹੁਤੀ ਵਾਰੀ ਇੱਦਾਂ ਹੁੰਦਾ ਹਨਾ।
ਹੂੰ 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 ਬਿਲਕੁਲ।
ਇਹ ਸਾਰਿਆਂ ਨੂੰ ਇੱਕ ਤੱਕੜੀ ਨਹੀਂ ਤੋਲ ਸਕਦੇ ਆਪਾਂ।
ਹੂੰ
ਬਹੁਤੀ ਵਾਰੀ ਪੈਸਾ ਨਹੀਂ ਕੰਮ ਆਉਂਦਾ, ਤੁਹਾਡੇ ਯਾਰ ਦੋਸਤ ਤੁਹਾਡੇ ਰਿਸ਼ਤੇਦਾਰ ਤੁਹਾਡੇ ਨਾਲ ਖੜ ਜਾਂਦੇ ਨੇ, ਕਿਉਂਕਿ ਜਿਹੜੀ ਚੀਜ਼ ਜਿਹੜਾ ਹੌਸਲਾ ਉਹ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ, ਹੌਸਲਾ ਬੰਦੇ ਨਾਲ ਹੀ ਆਊਗਾ। ਪੈਸੇ ਨਾਲ ਤੁਸੀਂ ਘਰ ਲੈ ਲਓਗੇ, ਕਾਰ ਲੈ ਲਓਗੇ, ਤੁਸੀਂ ਜਿਹੜੀ ਦੁਨੀਆ ਦੀ ਚੀਜ਼ ਵਿਕਦੀ ਹੈ ਤੁਸੀਂ ਪੈਸੇ ਨਾਲ ਸਿਰਫ ਉਹ ਖਰੀਦ ਸਕਦੇ ਹੋ। ਪਿਆਰ, ਸਾਂਝ, ਮੁਹੱਬਤ, ਹੌਸਲਾ
ਕੁਛ ਕੁਛ ਟਾਈਮ ਦੀ ਉਹਦੇ ਨਾਲ ਖੁਸ਼ੀ ਵੀ ਆ ਜਾਂਦੀ ਹੈ, ਪਰ ਪਰਮਾਨੈਂਟ ਨਹੀਂ ਉਹ ਰਹਿੰਦੀ।
ਇਹ ਤੁਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ ਹਨਾ। ਤੇ ਸੋ ਚਾਰ ਪੈਸੇ ਜੋੜਨੇ ਜ਼ਰੂਰੀ ਨੇ, ਪਰ ਚਾਰ ਪੈਸੇ ਜੋੜਨ ਦੇ ਚੱਕਰ 'ਚ ਤੁਸੀਂ ਜਿਹੜੇ ਚਾਰ ਪਹਿਰ ਆਪਣੇ ਚੱਲ ਰਹੇ ਨੇ ਮਤਲਬ ਵੀ ਇਹ ਖਰਾਬ ਨਾ ਕਰੋ।
ਹੂੰ ਹੂੰ ਇਹ ਇਹ ਖਰਾਬ ਕਰ ਲਏ।
ਕਹਿੰਦੇ ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਮੈਨੂੰ ਲੱਗਦਾ ਸਿੱਧੂ ਸਾਹਿਬ ਵੀ ਸਾਡੇ ਬਹੁਤਿਆਂ ਚੋਂ ਆਪਾਂ ਆਲ ਪਤਾਲ ਗਾਉਣ ਵਾਲੀ ਕੈਟਾਗਰੀ 'ਚ ਹੀ ਆਉਣੇ, ਕਿਉਂਕਿ ਜਦੋਂ ਵਕਤ ਹੁੰਦਾ ਸ਼ਾਇਦ ਅਸੀਂ ਉਦੋਂ ਵਕਤ ਨੂੰ ਵਕਤ ਨਹੀਂ ਦਿੰਦੇ, ਅਸੀਂ ਜ਼ਿਆਦਾ ਟਾਈਮ ਮੈਨੂੰ ਲੱਗਦਾ ਵੀ ਫਿਊਚਰ ਪਲੈਨਿੰਗ ਕਰਨ 'ਚ ਲੰਘਾ ਦਿੰਦੇ, ਜਿਹਦੇ ਕਰਕੇ ਸਾਡੇ ਵਰਤਮਾਨ ਦਾ ਆਨੰਦ ਮਰ ਜਾਂਦਾ ਹੈ।
ਬਿਲਕੁਲ। ਮਤਲਬ ਕਹਿ ਲਈਏ ਜੇ ਅਮ, ਵੀ ਅਸੀਂ ਭਵਿੱਖ ਨੂੰ ਸਵਾਰਦੇ ਸਵਾਰਦੇ ਪ੍ਰੈਜ਼ੈਂਟ ਨੂੰ ਖਰਾਬ ਕਰ ਤੇ ਅਸ
ਨਹੀਂ ਕਹਿ ਦਈਏ ਵੀ ਬੁਢਾਪਾ ਖਰੀਦਦੇ ਖਰੀਦਦੇ ਜਵਾਨੀ ਵੇਚ ਦਿੰਦੇ ਹਾਂ।
ਹੂੰ ਜਵਾਨੀ ਵੇਚ ਦਿੱਤੀ ਕਿ ਅਸੀਂ ਇੰਨੇ ਆਪਣੇ ਫਿਊਚਰ ਦੇ ਲਈ ਇੰਨੇ ਮਤਲਬ ਉਹ ਹੋ ਜਾਂਦੇ ਹਾਂ ਕਿ ਅਸੀਂ ਕਮਾ ਲਈਏ, ਸਾਨੂੰ ਆਉਣ ਵਾਲੇ ਸਮੇਂ 'ਚ ਕੰਮ ਆਊਗਾ ਇਹ। ਉਸ ਚੀਜ਼ 'ਤੇ ਅਸੀਂ ਲੱਗ ਕੇ ਜਿਹੜਾ ਸਮਾਂ ਚੱਲ ਰਿਹਾ ਉਹਨੂੰ ਇੰਜੋਏ ਨਹੀਂ ਕਰਦੇ ਅਤੇ ਉਹਨੂੰ ਸਹੀ ਤਰੀਕੇ ਨਾਲ ਨਹੀਂ ਵਰਤਦੇ ਜਾਂ ਆਪਣੇ ਸਰੀਰ ਨੂੰ ਵੀ ਖਰਾਬ ਕਰਦੇ ਹਾਂ ਨਾਲ ਨਾਲ। ਸਮਾਂ ਸਮਾਂ ਤਾਂ ਚਲੋ ਆਪਾਂ ਕੰਮ ਕਰ ਰਹੇ ਹਾਂ, ਖਰਾਬ ਹੈ ਕਿ ਨਹੀਂ ਹੈ ਉਹ ਇੱਕ ਅਲੱਗ ਚੀਜ਼ ਹੈ, ਪਰ ਜਿਹੜੀ ਸਾਡੀ ਸਿਹਤ ਆ ਅਸੀਂ ਇੰਨੀ ਖਰਾਬ ਕਰ ਲੈਂਦੇ ਹਾਂ ਕਿ ਮੇਰੇ ਖਿਆਲ 'ਚ ਜਿੰਨੀ ਸਾਨੂੰ ਅਸੀਂ ਸਮਝਦੇ ਹਾਂ ਕਿ ਸਾਨੂੰ ਲੋੜ ਪਊਗੀ ਫਿਊਚਰ ਦੇ ਵਿੱਚ ਬੁਢਾਪੇ ਸਾਨੂੰ ਚੀਜ਼ਾਂ ਦੀ, ਸਹੂਲਤਾਂ ਦੀ ਜਾਂ ਦਵਾਈਆਂ ਦੱਪਿਆਂ ਦੀ, ਵੀ ਆਪਾਂ ਕਹਿ ਦਿੰਦੇ ਹਾਂ ਵੀ ਸਾ ਇਲਾਜ ਲਈ ਪੈਸਾ ਬਚਾ ਲਿਆ। ਮੈਨੂੰ ਲੱਗਦਾ ਬਿਮਾਰੀਆਂ ਆਪਾਂ ਪਹਿਲਾਂ ਲਾ ਲੈਂਦੇ ਹਾਂ ਨਾਲ।
ਮੈਨੂੰ ਲੱਗਦਾ ਜੇ ਤੁਸੀਂ ਕਿਉਂਕਿ ਬੜਾ ਕੁਛ ਹੁੰਦਾ ਸਿੱਧੂ ਸਾਹਿਬ, ਜਦੋਂ ਤੁਸੀਂ ਵਕਤ ਦਾ, ਚੀਜ਼ਾਂ ਦਾ, ਛੋਟੀਆਂ ਵੱਡੀਆਂ ਤਾਂ ਚਲੋ ਬਾਅਦ ਦੀ ਗੱਲ ਆ, ਜਿਹਦੀ ਜਿੰਨੀ ਵਿੱਤ ਹੈ, ਜੋ ਜਿੰਨਾ ਜਿੰਨੇ ਜੋਗਾ ਹੈਗਾ, ਜੇ ਉਹ ਓਨੇ ਨੂੰ ਹੀ ਇੰਜੋਏ ਕਰਦਾ ਤਾਂ ਉਹ ਬਿਮਾਰ ਵੀ ਨਹੀਂ ਹੁੰਦਾ
ਹੂੰ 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 ਗੱਲ ਸਬਰ ਦੀ ਆ ਗਈ ਨਾ।
ਹਨਾ।
ਸਾਡਾ ਸਾਡਾ ਇੱਕ ਮਤਲਬ ਮਾਹੌਲ ਇਹ ਬਣਿਆ ਹੋਇਆ ਆਪਣੇ ਇੱਥੋਂ ਦਾ ਕਹਿ ਲਈਏ, ਦੇਸ਼ ਦਾ ਕਹਿ ਲਈਏ ਜਾਂ ਹੈ ਨਾ, ਜਿਵੇਂ ਆਪਾਂ ਗੋਰਿਆਂ ਨਾਲ ਕੰਪੇਅਰ ਕਰੀਏ, ਉਹਨਾਂ ਦਾ ਕੀ ਸਿਸਟਮ ਹੁੰਦਾ ਕਿ ਪੰਜ ਦਿਨ ਕੰਮ, ਦੋ ਦਿਨ ਇੰਜੋਏ।
ਦੋ ਦਿਨ ਇੰਜੋਏ।
ਉਹਨਾਂ ਦਾ ਕੋਈ ਇਹ ਨਹੀਂ ਹੁੰਦੀ ਪਲੈਨਿੰਗ ਕਿ ਅਸੀਂ ਆਹ ਬਣਾ ਲਈਏ, ਪ੍ਰੋਪਰਟੀ ਬਣਾ ਲਈਏ, ਸਾਡੇ ਬੱਚਿਆਂ ਲਈ ਬਣਾ ਲਈਏ। ਸਾਡੇ ਸਿਸਟਮ ਇਹ ਹੈ ਕਿ ਅਸੀਂ ਪਹਿਲਾਂ ਹੀ ਸੋਚਣ ਲੱਗ ਜਾਂਦੇ ਹਾਂ ਯਾਰ ਵੀ ਆਹ ਮੇਰੇ ਪੁੱਤ ਲਈ, ਆਹ ਮੈਂ ਪੋਤੇ ਲਈ ਬਣਾ ਰਿਹਾ, ਠੀਕ ਹੈ, ਉਸ ਚੀਜ਼ 'ਤੇ ਜ਼ੋਰ ਲੱਗਿਆ ਹੁੰਦਾ ਅਤੇ ਉਹ ਕਮਾਉਂਦੇ ਕਮਾਉਂਦੇ, ਉਹ ਬਣਾਉਂਦੇ ਬਣਾਉਂਦੇ ਤੇ ਅਸੀਂ ਆਪਣੇ ਆਪ ਨੂੰ ਖਰਾਬ ਕਰ ਲਿਆ। ਦੂਜੀ ਗੱਲ ਇਹ ਵੀ ਹੈ ਕਿਤੇ ਨਾ ਕਿਤੇ ਜੇ ਬੰਦਾ ਇਹ ਇੱਥੇ ਸੋਚ ਵੀ ਹੈ ਲੋਕਾਂ ਦੀ ਹੈ ਨਾ, ਸਮਾਜ ਦੀ, ਜੇ ਅਸੀਂ ਇਹ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਕਮਾ ਲਿਆ ਖਾ ਲਿਆ ਵਾਲੀ ਸਿਸਟਮ, ਫਿਰ ਜਿਹੜੇ ਲੋਕ ਨੇ ਉਹ ਮੂੰਹ 'ਚ ਹੱਥ ਦਿੰਦੇ ਨੇ ਵੀ ਯਾਰ ਇਹਨੇ ਬਣਾਇਆ ਕੁਛ ਨਹੀਂ।
ਹੂੰ ਮਤਲਬ ਕਹਿਣ ਤੋਂ ਭਾਵ ਵੀ ਜਿਵੇਂ ਕਹਿੰਦੇ ਨੇ ਵੀ ਆਰੀ ਨੂੰ ਦੰਦੇ ਇੱਕ ਪਾਸੇ ਨੇ ਤੇ ਸਮਾਜ ਨੂੰ ਬਹੁਤੇ ਪਾਸੇ ਨੇ।
ਹੂੰ ਬਹੁਤੇ ਬਸ।
ਉਹ ਬਿਲਕੁਲ ਉਹੀ ਗੱਲ ਅੱਜ ਤੋਂ ਵੀ ਇੱਕ ਮੈਨੂੰ ਇਹ ਨਹੀਂ ਸਮਝ ਲੱਗੀ ਅੱਜ ਤੱਕ, ਹਰ ਗੱਲ ਦੇ ਵਿੱਚ ਆਪਾਂ ਕਹਿ ਦਿੰਦੇ ਹਨਾ ਵੀ ਯਾਰ ਚਾਰ ਪੈਸੇ ਜੋੜ ਲਓ, ਉਹ ਚਾਰ ਪੈਸੇ ਮੈਨੂੰ ਸਮਝ ਨਹੀਂ ਲੱਗੀ ਵੀ ਕੀ ਉਹਨਾਂ ਦੀ ਹਨਾ।
ਹੂੰ ਔਖੇ ਵੇਲੇ ਲਈ ਚਾਰ ਪੈਸੇ ਜੋੜ ਲਓ।
ਹਾਂ, ਔਖੇ ਵੇਲੇ ਲਈ ਚਾਰ ਪੈਸੇ ਜੋੜ ਲਓ, ਆਪ ਧੀ ਦੇ ਵਿਆਹ ਲਈ ਚਾਰ ਪੈਸੇ ਜੋੜ, ਚਲੋ ਜਿਹੜੀਆਂ ਚੀਜ਼ਾਂ ਨੇ, ਚਲੋ ਜਿਵੇਂ ਕਹਿ ਰਹੇ ਨੇ ਆਪਾਂ ਉਹਨਾਂ ਨਾਲ ਸਹਿਮਤ ਹਾਂ ਵੀ ਉਹ ਕਿਤੇ ਨਾ ਕਿਤੇ ਚੰਗੀਆਂ ਨੇ, ਕਿਉਂਕਿ ਜਦੋਂ ਵਕਤ ਪੈਂਦਾ ਬੰਦੇ ਨੂੰ ਉਦੋਂ ਪਤਾ ਲੱਗਦਾ।
ਹੂੰ ਹੂੰ ਹੂੰ
ਅਸਲ 'ਚ ਇਹ ਵੀ ਗੱਲ ਸੱਚ ਹੈ ਵੀ ਵਕਤ ਪੈਣ ਤੇ ਪੈਸਾ ਕੰਮ ਆ ਜਾਂਦਾ, ਕਈ ਵੀ ਕਈ ਵਾਰੀ ਯਾਰ ਮਿੱਤਰ ਵੀ ਜਾਂ ਨੇੜਲੇ ਰਿਸ਼ਤੇਦਾਰ ਵੀ ਕੰਮ ਨਹੀਂ ਆਉਂਦੇ, ਬਹੁਤੀ ਵਾਰੀ ਇੱਦਾਂ ਹੁੰਦਾ ਹਨਾ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ
ਇਹ ਸਾਰਿਆਂ ਨੂੰ ਇੱਕ ਤੱਕੜੀ ਨਹੀਂ ਤੋਲ ਸਕਦੇ ਆਪਾਂ। ਬਹੁਤੀ ਵਾਰੀ ਪੈਸਾ ਨਹੀਂ ਕੰਮ ਆਉਂਦਾ, ਤੁਹਾਡੇ ਯਾਰ ਦੋਸਤ, ਤੁਹਾਡੇ ਰਿਸ਼ਤੇਦਾਰ ਤੁਹਾਡੇ ਨਾਲ ਖੜ ਜਾਂਦੇ ਨੇ ਹਨਾ, ਕਿਉਂਕਿ ਜਿਹੜੀ ਚੀਜ਼ ਜਿਹੜਾ ਹੌਸਲਾ ਉਹ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ।
ਹੂੰ ਹੂੰ ਹੂੰ
ਹੌਸਲਾ ਬੰਦੇ ਨਾਲ ਹੀ ਆਊਗਾ।
ਹੂੰ
ਪੈਸੇ ਨਾਲ ਤੁਸੀਂ ਘਰ ਲੈ ਲਓਗੇ, ਕਾਰ ਲੈ ਲਓਗੇ, ਤੁਸੀਂ ਜਿਹੜੀ ਦੁਨੀਆ ਦੀ ਚੀਜ਼ ਵਿਕਦੀ ਹੈ ਤੁਸੀਂ ਪੈਸੇ ਨਾਲ ਸਿਰਫ ਉਹ ਖਰੀਦ ਸਕਦੇ ਹੋ।
ਹੂੰ ਹੂੰ
ਪਿਆਰ, ਸਾਂਝ, ਮੁਹੱਬਤ, ਹੌਸਲਾ,
ਹੂੰ ਹੂੰ ਕੁਛ ਕੁਛ ਟਾਈਮ ਦੀ ਉਹਦੇ ਨਾਲ ਖੁਸ਼ੀ ਵੀ ਆ ਜਾਂਦੀ ਹੈ, ਪਰ ਪਰਮਾਨੈਂਟ ਨਹੀਂ ਉਹ ਰਹਿੰਦੀ।
ਇਹ ਤੁਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ ਹਨਾ। ਤੇ ਸੋ ਚਾਰ ਪੈਸੇ ਜੋੜਨੇ ਜ਼ਰੂਰੀ ਨੇ, ਪਰ ਚਾਰ ਪੈਸੇ ਜੋੜਨ ਦੇ ਚੱਕਰ 'ਚ ਤੁਸੀਂ ਜਿਹੜੇ ਚਾਰ ਪਹਿਰ ਆਪਣੇ ਚੱਲ ਰਹੇ ਨੇ, ਮਤਲਬ ਵੀ ਇਹ ਖਰਾਬ ਨਾ ਕਰੋ।
ਹੂੰ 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 ਇਹ ਇਹ ਖਰਾਬ ਕਰ ਲੈਂਦੇ। ਬਾਕੀ ਜੇ ਆਪਾਂ ਗੱਲ ਕਰੀਏ ਵੀ ਪਰਮਾਤਮਾ ਕਰਨ ਵਾਲਾ ਹੈ ਨਾ, ਉਹ ਜਿਵੇਂ ਕਰਦਾ ਸੋਹਣਾ ਹੀ ਕਰਦਾ, ਵਧੀਆ ਹੀ ਕਰਦਾ।
ਸੋਹਣੇ ਕਰਦਾ
ਕਈ ਵਾਰੀ ਸਾਡੇ 'ਚ ਔਖ ਔਖ ਸੌਖ ਆ ਜਾਂਦੀ ਹੈ, ਸਾਨੂੰ ਲੱਗਦਾ ਵੀ ਯਾਰ ਐਂ ਹੋ ਗਿਆ, ਐਂ ਹੋ ਗਿਆ, ਜਾਂ ਮੂਹਰੇ ਕੀ ਹੋਊਗਾ। ਜੇ ਤੁਸੀਂ ਇੱਕ ਭਰੋਸੇ 'ਤੇ ਚੱਲੋ ਨਾ, ਰੱਬ ਮਤਲਬ ਸਬਰ ਕਰਕੇ ਰੱਬ ਦੇ ਭਰੋਸੇ 'ਤੇ ਕੰਮ ਕਰੀ ਜਾਓ, ਡਟੇ ਰਹੋ ਆਪਣੇ ਫੀਲਡ ਦੇ ਵਿੱਚ ਆਰਾਮ ਨਾਲ, ਅਤੇ ਤੁਸੀਂ ਖੱਟ ਲਓਗੇ, ਪਾ ਲਓਗੇ ਕੁਛ। ਅਤੇ ਇੱਥੇ ਮੈਨੂੰ ਇੱਕ ਗੱਲ ਯਾਦ ਆਈ ਕਿ ਤੁਸੀਂ ਇੱਕ ਵਾਰੀ ਕਹਿੰਦੇ ਅਕਬਰ ਸ਼ਿਕਾਰ ਕਰਨ ਗਿਆ ਅਤੇ ਨਾਲ ਨਾਲ ਬੀਰਬਲ, ਅਤੇ ਜਦੋਂ ਉਹਨੇ ਸ਼ਿਕਾਰ ਦੇ ਲਈ ਆਪਦੀ ਕੱਢੀ ਤਲਵਾਰ ਅਕਬਰ ਨੇ, ਉਹ ਉਹਦੇ ਹੱਥ 'ਤੇ ਵੱਜੀ, ਉਹਦੀ ਉਂਗਲ ਵੱਢੀ ਗਈ।
ਜੀ।
ਬੀਰਬਲ ਕਹਿੰਦਾ ਜੀ ਚਲੋ ਜੋ ਹੋਇਆ ਵਧੀਆ ਹੀ ਹੋਇਆ, ਕੋਈ ਗੱਲ ਨਹੀਂ। ਅਕਬਰ ਨੂੰ ਗੁੱਸਾ ਆ ਗਿਆ, ਉਹਨੇ ਆਪਦੇ ਸਿਪਾਹੀਆਂ ਨੂੰ ਕਿਹਾ ਵੀ ਇਹਨੂੰ ਲੈ ਜਾਓ ਫੜ ਕੇ, ਇਹਨੂੰ ਫਾਹੇ ਚਾੜ੍ਹ ਦਿਓ ਬੀਰਬਲ ਨੂੰ।
ਹਾਂ,
ਅਤੇ ਉਹ ਅੱਗੋਂ ਕਹਿੰਦੇ ਅਕਬਰ ਜਦੋਂ ਸ਼ਿਕਾਰ ਕਰਨ ਜੰਗਲ 'ਚ ਜਾ ਰਿਹਾ, ਉਹ ਉਹਨੂੰ ਜੰਗਲ ਦੇ ਜਿਹੜੇ ਕਬੀਲੇ ਵਾਲੇ ਲੋਕ ਚੱਕ ਕੇ ਲੈ ਗਏ।
ਓਕੇ,
ਉਹ ਆਪਾਂ ਦੇਖਦੇ ਨਾ ਫਿਲਮਾਂ 'ਚ ਕਿ ਬਲੀ ਦੇਣਗੇ ਹੁਣ ਇਹ, ਉਹ ਬਲੀ ਦੇਣ ਲੱਗੇ।
ਹਾਂ, ਬੜੀ
ਉਹ ਕਹਿੰਦੇ ਵੀ ਸਾਡਾ ਭਗਵਾਨ ਨਹੀਂ ਰਾਜੀ ਹੋਣਾ, ਆਪਾਂ ਬਲੀ ਇਹਦੀ ਦੇ ਨਹੀਂ ਸਕਦੇ, ਇਹਦੀ ਉਂਗਲ ਵੱਢੀ ਗਈ।
ਹੂੰ ਬਿਲਕੁਲ।
ਠੀਕ ਹੈ, ਉਹ ਮਤਲਬ ਕਹਿ ਲਓ ਚੰਗੀ ਗੱਲ ਹੋ ਗਈ। ਉਹ ਉੱਥੋਂ ਭੱਜਿਆ, ਅਕਬਰ ਭੱਜਿਆ ਕਹਿੰਦੇ ਦਰ ਆਪਦੇ ਮਹਿਲ ਵੱਲ ਨੂੰ, ਦਰਬਾਰ 'ਚ ਨੂੰ ਜਾ ਕੇ ਉਹਨੂੰ ਕਹਿੰਦਾ ਵੀ ਫਾਹੇ ਨਾ ਦਿਓ ਇਹਨੂੰ। ਬੀਰਬਲ ਨੇ ਗੱਲ ਸੋਹਣੀ ਕਰੀ ਹੈ।
ਵੀ ਮੈਂ ਬਚ ਗਿਆ ਇਸ ਚੱਕਰ 'ਚ, ਤੇ ਅੱਗੇ ਥੋੜ੍ਹੀ ਜਿਹੀ ਰਹਿ ਗਈ।
ਬਿਲ ਹੂੰ
ਤੇ ਵੀਰਬਲ ਕਹਿੰਦਾ ਜੀ ਇਹ ਵੀ ਵਧੀਆ ਤੁਸੀਂ ਮੈਨੂੰ ਫਾਹੇ ਲਾਉਣ ਦਾ ਆਰਡਰ ਦੇਤਾ, ਜੇ ਕਿਤੇ ਮੈਂ ਉੱਥੇ ਤੁਹਾਡੇ ਨਾਲ ਚਲਾ ਜਾਂਦਾ ਮੈਨੂੰ ਬਲੀ ਚਾੜ ਦੇਣਾ ਸੀ ਉਹਨਾਂ ਨੇ, ਮੈਂ ਤਾਂ ਸਾਬਤਾ ਸੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮੈਂ ਸਾਬਤਾ ਸੀ।
ਸੋ ਪਰਮਾਤਮਾ ਜੋ ਕਰਦਾ ਕਹਿੰਦੇ ਵਧੀਆ ਹੀ ਕਰਦਾ ਹੁੰਦਾ, ਚੱਲੀ ਜਾਣ ਦੋ ਆਰਾਮ ਨਾਲ, ਬਹੁਤਾ ਲੋਡ ਲੈਣਾ ਅੱਜ ਕੱਲ੍ਹ ਚੱਲ ਰਹੀ ਹੈ ਨਾ ਟੈਨਸ਼ਨਾਂ ਲੈਣੀਆਂ।
ਹਾਂ, ਕਿਉਂਕਿ ਜੋ ਜੋ ਟੈਨਸ਼ਨ ਆ। ਅੱਜ ਵੀ ਮੇਰਾ ਇੱਕ ਦੋਸਤ ਦਾ ਮੈਨੂੰ ਫੋਨ ਆਇਆ, ਅੱਛਾ ਰਾਈਟਰ ਆ, ਬਹੁਤ ਅੱਛਾ ਲਿਖਦਾ ਹੈ, ਗਾ ਵੀ ਲੈਂਦਾ ਸੋਹਣਾ, ਗੌਰਮੈਂਟ ਜੌਬ ਤੇ ਹੈ, ਹੈ ਨਾ।
ਹੂੰ
ਸ਼ਾਇਦ ਭਾਬੀ ਜੀ ਵੀ ਸਾਡੇ ਜਿਹੜੇ ਹੈਗੇ ਨੇ ਉਹ ਵੀ ਵਧੀਆ ਕੋਈ ਕੰਮ ਤੇ ਲੱਗੇ ਹੋਏ ਨੇ, ਕਿੱਤੇ ਲੱਗੇ ਹੋਏ ਨੇ।
ਹਾਂਜੀ।
ਕਾਫੀ ਟਾਈਮ ਹੋ ਗਿਆ ਮੈਨੂੰ ਮਿਲਣ ਆਇਆ ਸੀ ਘਰੇ, ਸੋਹਣੀਆਂ ਗੱਲਾਂ ਹੋਈਆਂ, ਬੜਾ ਉਹਨੇ ਬੈਠੇ ਕਾਫੀ ਟਾਈਮ ਗੱਲਾਂ ਬਾਤਾਂ ਚੱਲਦੀ ਰਹੀਆਂ ਤੇ ਆਦਾਨ ਪ੍ਰਦਾਨ ਹੋਇਆ ਲਿਖਤਾਂ ਦਾ, ਹੈ ਨਾ। ਕਹਿੰਦਾ ਵੀਰੇ ਘਰੇ ਆਇਓ ਤੁਸੀਂ ਵੀ ਟਾਈਮ ਕੱਢ ਕੇ, ਹੈ ਨਾ, ਫੈਮਿਲੀ ਲੈ ਕੇ ਆਇਓ।
ਹੂੰ
ਮੈਂ ਕਿਹਾ ਜ਼ਰੂਰ ਆਵਾਂਗੇ ਅਸੀਂ। ਉਹ ਕੁਦਰਤੀ ਬਿਜ਼ੀ ਹੋ ਗਏ, ਜਾਣ ਦਾ ਸਬੱਬ ਨਹੀਂ ਬਣਿਆ।
ਹੂੰ
ਅੱਜ ਮੈਨੂੰ ਕਾਲ ਆਈ, ਕਹਿੰਦਾ ਯਾਰ ਵੀ ਤੁਸੀਂ ਆਏ ਨਹੀਂ।
ਹੂੰ
ਮੈਂ ਕਿਹਾ ਮੈਂ ਬਿਜ਼ੀ ਹੋ ਗਿਆ ਤਾਂ ਨਹੀਂ ਸੀਗਾ, ਤੂੰ ਗੇੜਾ ਮਾਰ ਲੈਣਾ ਸੀ। ਕਹਿੰਦਾ ਯਾਰ ਮੈਂ ਵੀਰੇ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀ।
ਹੂੰ
ਮੈਂ ਕੀ ਹੋਇਆ? ਕਹਿੰਦਾ ਡਿਪਰੈਸ਼ਨ। ਮੈਂ ਕਿਹਾ ਯਾਰ ਨਾ ਯਾਰ, ਆਹ ਗੱਲ ਤਾਂ ਨਹੀਂ ਕਰ ਸਕਦੇ ਆਪਾਂ, ਤੂੰ ਤਾਂ ਬਹੁਤ ਤੂੰ ਮੋਟੀਵੇਸ਼ਨਲ ਬੰਦਾ, ਤੂੰ ਤਾਂ ਲੋਕਾਂ ਨੂੰ ਮੋਟੀਵੇਟ ਕਰਦਾ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਜੇ ਬਚਣਾ ਤਾਂ ਸਾਨੂੰ ਖੁਸ਼ ਰਹਿਣਾ ਪਊਗਾ, ਸਾਨੂੰ ਚੱਲ ਰਹੇ ਸਮੇਂ ਦੀ ਕਦਰ ਕਰਨੀ ਪੈਣੀ ਆ, ਉਹਨੂੰ ਇੰਜੋਏ ਕਰਨਾ ਪੈਣਾ ਤੇ ਇਹਨਾਂ ਚੀਜ਼ਾਂ ਤੋਂ ਬਚਣਾ ਪੈਣਾ।
ਹੂੰ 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 ਜਿੰਨਾ ਰੱਬ ਨੇ ਤੁਹਾਨੂੰ ਦੇਤਾ ਉਹਦੇ 'ਚ ਖੁਸ਼ ਰਹਿਣ ਦੀ ਟਰਾਈ ਕਰੋ।
ਹਾਂ ਬਿਲਕੁਲ, ਖੁਸ਼ ਰਹਿਣ ਦੀ ਟਰਾਈ ਕਰੋ। ਤੇ ਦੂਸਰੀ ਗੱਲ ਇਹ ਹੈ ਵੀ ਮੈਦਾਨ ਦੇ ਵਿੱਚੋਂ ਪੈਰ ਨਾ ਕਦੇ ਪਿੱਛੇ ਖਿੱਚੋ।
ਹੂੰ
ਕੁਛ ਨਹੀਂ ਪਤਾ ਤੁਹਾਨੂੰ ਤੁਹਾਡੇ ਲਈ ਕੀ ਬੈਠਾ। ਕਈ ਵਾਰੀ ਜਿਵੇਂ ਕਹਿੰਦੇ ਵੀ ਸਾਡੇ ਉਹ ਗੇਟ ਤੇ ਆਇਆ ਹੁੰਦਾ, ਖੜਕਾਉਣ ਵਾਲਾ ਹੁੰਦਾ ਤੇ ਅਸੀਂ ਗੇਟ ਨਹੀਂ ਖੋਲ੍ਹਦੇ, ਹਨਾ।
ਕੀ ਬੈਠਾ। ਹੂੰ ਹੂੰ
ਮਤਲਬ ਉਹ ਚੀਜ਼ਾਂ ਕਈ ਐਗਜ਼ਾਮਪਲਾਂ ਸਾਡੇ ਸਾਹਮਣੇ ਨੇ, ਕਈ ਲੋਕ ਨੇ ਸਿੱਧੂ ਸਾਹਿਬ ਇਹੋ ਜਿਹੇ ਜਿਹੜੇ ਜਿਨ੍ਹਾਂ ਲੋਕਾਂ ਨੂੰ ਲੱਗਦਾ ਸੀ ਵੀ ਇਹ ਜ਼ਿੰਦੇ ਸਾਰੀ ਜ਼ਿੰਦਗੀ, ਜਿਵੇਂ ਉਹ ਨਹੀਂ ਸੀ ਹੁਣ ਆਇਆ ਸੀ ਇੱਕ ਗਾਣਾ ਅੱਜ ਕੱਲ੍ਹ ਬੜਾ ਹਿੱਟ ਹੋ ਰਿਹਾ, ਉਹਨਾਂ ਘਰੇ ਦੋ ਲੱਡੂ ਵੱਧਦੇ ਹੀ ਅੰਮੀਏ, ਜਿਹੜੇ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ, ਹਨਾ।
ਹੂੰ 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 ਜ਼ਾਫਰ ਦਾ। ਹੂੰ
ਹਾਂ, ਉਹ ਉਹ ਨਾ ਚੱਲ ਰਿਹਾ ਗਾਣਾ, ਚਲੋ ਕਿਤੇ ਨਾ ਕਿਤੇ ਗੱਲ ਸਹੀ ਲੱਗਦੀ ਆ ਉਹ, ਹਨਾ, ਵੀ ਜਿੰਨਾਂ ਲੋਕਾਂ ਤੋਂ ਲੋਕਾਂ ਨੂੰ ਉਮੀਦ ਨਹੀਂ ਹੁੰਦੀ ਯਾਰ ਇਹ ਸਾਰੀ ਜ਼ਿੰਦਗੀ ਇਹਨੇ ਟੱਕਰਾਂ ਮਾਰਦੇ ਕੱਢ ਦੇਣੀ ਆ, ਕਈ ਵਾਰੀ ਲੋਕ ਵੀ ਵਿਚਾਰੇ ਨਾ ਪ੍ਰੈਸ਼ਰ 'ਚ ਆ ਕੇ ਬੰਦਾ ਪੈਰ ਪਿੱਛੇ ਖਿੱਚ ਲੈਂਦੇ ਨੇ।
ਹਾਂ ਹੂੰ ਹੂੰ
ਜਿਵੇਂ ਆਪਾਂ ਗੱਲ ਹੁਣੇ ਕਰਦੇ ਸੀ ਵੀ ਕਈ ਵਾਰੀ ਅਸੀਂ ਬਹੁਤ ਚੀਜ਼ਾਂ ਦੇ ਬਹੁਤ ਨੇੜੇ ਹੁੰਦੇ ਹਾਂ।
ਹਾਂ ਹੂੰ
ਜਿਵੇਂ ਹੁਣ ਇੱਕ ਸ਼ਵਿੰਦਰ ਵਿੱਕੀ ਬਾਈ ਹੈ, ਬੜੇ ਅੱਛੇ ਐਕਟਰ ਹੈ ਪੰਜਾਬੀ ਦੇ, ਉਹ ਹੁਣ ਹੋਣਗੇ ਕਰੀਬ ਪੰਜਾਹ ਸਾਲ ਦੇ।
ਹੂੰ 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 ਹੂੰ
ਪੰਜਾਹ ਸਾਲ ਦੀ ਉਮਰ 'ਚ ਆ ਕੇ ਉਹਨਾਂ ਦਾ ਇਹੋ ਜਿਹਾ ਦਾਅ ਲੱਗਿਆ ਜਿਹੜਾ ਸ਼ਾਇਦ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੈ।
ਹੂੰ ਹੂੰ
ਉਹ ਹੁਣ ਤੱਕ ਦੇ ਉਹਨਾਂ ਨੇ ਆਪਦਾ ਕਲਾਕਾਰੀ ਕਰਦੇ ਸੀਗੇ, ਬਹੁਤ ਗੀਤਾਂ 'ਚ ਕੰਮ ਕੀਤਾ ਵਿਚਾਰਿਆਂ ਨੇ।
ਹੂੰ ਹੂੰ
ਕਈ ਵਾਰੀ ਹੁੰਦਾ ਸੀ ਵੀ ਯਾਰ ਜੇ ਛੋਟੇ ਮੋਟੇ ਰੋਲ ਲਈ ਕੋਈ ਬੰਦਾ ਨਹੀਂ ਮਿਲ ਰਿਹਾ ਨਾ, ਤਾਂ ਐਂ ਕਰੋ ਸ਼ਵਿੰਦਰ ਵਿੱਕੀ ਨੂੰ ਬੁਲਾ ਲਓ, ਇੱਥੇ ਹੀ ਹੋਣਾ ਉਹ ਵੀ ਸੇਵਾ ਪਾਣੀ ਵੀ ਵਿਚਾਰਾ ਭਾਸਰ ਵੀ ਆ ਜਾਊਗਾ, ਹਨਾ।
ਹੂੰ ਹੂੰ
ਉਹ ਕਲਾ ਕਲਾਕਾਰ ਵਧੀਆ ਸੀ ਉਹ, ਪਰ ਮੈਦਾਨ ਨਹੀਂ ਛੱਡਿਆ, ਉਹ ਲੱਗਿਆ ਰਿਹਾ।
ਹੂੰ ਹੂੰ ਹੂੰ
ਉਹਦੀ ਕੈਟ ਆਈ, ਉਹਨੂੰ ਬਹੁਤ ਸੋਹਣਾ ਰੋਲ ਆਫਰ ਹੋਇਆ, ਉਹਨੇ ਬਹੁਤ ਸੋਹਣਾ ਨਿਭਾਇਆ।
ਹੂੰ ਹੂੰ
ਕੈਟ ਆਉਣ ਤੋਂ ਬਾਅਦ ਪੂਰੇ ਬਾਲੀਵੁੱਡ ਦੇ ਵਿੱਚ ਛਾ ਗਿਆ ਉਹ ਬੰਦਾ।
ਹੂੰ
ਅੱਜ ਬਾਲੀਵੁੱਡ ਦਾ ਵੱਡੇ ਤੋਂ ਵੱਡਾ ਪ੍ਰੋਡਕਸ਼ਨ ਹਾਊਸ, ਵਧੀਆ ਵਧੀਆ ਡਾਇਰੈਕਟਰ ਵਿੱਕੀ ਨਾਲ ਕੰਮ ਕਰਨ ਦੇ ਇੱਛੁਕ ਨੇ।
ਹੂੰ ਹੂੰ ਬਿਲਕੁਲ।
ਥੋੜ੍ਹੇ ਦਿਨ ਪਹਿਲਾਂ ਸਾਡੀ ਵੀ ਗੱਲ ਹੋਈ ਸੀ ਵਿੱਕੀ ਭਾਈ ਨੂੰ ਕਿਸੇ ਸੀਰੀਜ਼ ਲੈਣ ਦੀ, ਮਤਲਬ ਉਹਦੇ ਕੋਲੇ ਆਉਣ ਵਾਲੇ ਪੰਜ ਛੇ ਮਹੀਨੇ ਦੇ ਡੇਟਾਂ ਹੀ ਹੈ ਨਹੀਂ, ਇੰਨਾ ਬਿਜ਼ੀ ਆ।
ਹੂੰ ਹੂੰ ਨਹੀਂ, ਬ- ਬਿਲਕੁਲ, ਬਹੁਤ ਸਾਰੀਆਂ ਐਗਜ਼ਾਮਪਲਾਂ ਨੇ, ਬਾਲੀਵੁੱਡ 'ਚ ਵੀ ਨੇ ਅਲੱਗ, ਮਤਲਬ ਇਹ ਤਾਂ ਚਲੋ ਆਪਾਂ ਇਸ ਚੀਜ਼ ਨਾਲ ਜੁੜੇ ਹੋਏ ਹਾਂ, ਫੀਲਡ ਨਾਲ, ਇਹ ਤੋਂ ਬਿਨਾਂ ਵੀ ਬੜੀਆਂ ਸਾਰੀਆਂ ਐਗਜ਼ਾਮਪਲਾਂ ਨੇ।
ਬਹੁਤ।
ਅਸਲ ਦੇ ਵਿੱਚ ਕੀ ਆ, ਰੱਬ ਨੇ ਤੁਹਾਡੇ ਲਈ ਕੀ ਸੋਚਿਆ, ਉਹਨੇ ਕੀ ਪਲਾਨ ਕਰਿਆ, ਕਹਿੰਦੇ ਹੁੰਦੇ ਨੇ ਰੱਬ ਬਹੁਤ ਵੱਡਾ ਪਲਾਨਰ ਹੈ।
ਬਿਲਕੁਲ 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 ਬਿਲਕੁਲ।
ਤੇ ਉਹਨੇ ਕੀ ਸੋਚਿਆ ਸਾਨੂੰ ਨਹੀਂ ਪਤਾ। ਉਹ ਗੱਲ ਸਹੀ ਆ ਕਿ ਜਿਵੇਂ ਦਰਵਾਜ਼ੇ ਵਾਲੀ ਗੱਲ ਕਰਦੇ ਸੀ, ਅਗਲਾ ਸਾਡਾ ਕਦਮ ਇਹ ਨਹੀਂ ਪਤਾ ਸਕੀ ਨਾ।
ਪੱਟਣੋਂ ਵੀ ਸਿੱਧੂ ਸਾਹਿਬ, ਸਾਡੇ ਇੱਕ ਨਾ ਹੋਰ ਜਿਹੜੀ ਚੀਜ਼ ਆ ਜਿਹੜੀ ਸਾਡੇ ਹੌਲੀ ਹੌਲੀ ਸ਼ਾਇਦ ਘਟੂਗੀ ਇਹ, ਕਿਉਂਕਿ ਜਦੋਂ ਸਾਡਾ ਬੱਚੇ ਪੜ੍ਹ ਲਿਖ ਰਹੇ ਨੇ, ਐਜੂਕੇਟ ਹੋ ਰਹੇ ਨੇ, ਚੀਜ਼ਾਂ ਤੇ ਧਿਆਨ ਦੇ ਰਹੇ ਨੇ। ਇੱਕ ਨਾ ਜਿਵੇਂ ਕਹਿੰਦੇ ਵੀ ਉਹ ਲੱਤਾਂ ਖਿੱਚਣ ਲਈ ਆਪਾਂ ਬਹੁਤ ਵਾਰ ਕਹਾਵਤ ਸੁਣੀ ਆ ਉਹ ਵੀ ਯਾਰ ਆਪਦੇ ਹੀ ਖਿੱਚ ਲੈਂਦੇ ਨੇ ਹਨਾ, ਵੀ ਜੇ ਨਹੀਂ ਤਾਂ ਅੱਗੇ ਵਧ ਜਾਂਦਾ ਬੰਦਾ ਇਹ ਹਨਾ।
ਹੂੰ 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 ਹਾਂ
ਜਦੋਂ ਉਹ ਚੀਜ਼ ਖਤਮ ਹੋਣੀ ਚਾਹੀਦੀ ਆ। ਕੋਈ ਬੰਦਾ ਆਪਦੀ ਐਨਰਜੀ ਚੰਗੇ ਪਾਸੇ ਲਾ ਰਿਹਾ, ਕਈ ਵਾਰੀ ਲੋਕ ਨਹੀਂ ਲਾਉਣ ਦਿੰਦੇ, ਵੀਹ ਨਗੋਚਾ ਕੱਢ ਦੇਣਗੇ ਜਾ ਕੇ ਬੈਠੇ ਬੈਠੇ ਹਨਾ, ਵੀ ਇਹ ਨਹੀਂ ਯਾਰ, ਆਹ ਨਹੀਂ ਹਨਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ ਹਾਂ ਹੁੰਦਾ। ਹੂੰ ਹੂੰ ਬਹੁਤ। ਹੂੰ
ਤੇ ਉਹ ਚੀਜ਼ਾਂ ਤੁਹਾਨੂੰ ਤੁਹਾਡਾ ਕਿਤੇ ਨਾ ਕਿਤੇ ਮੋਰਲ ਡਾਊਨ ਕਰ ਦਿੰਦੀਆਂ ਨੇ।
ਹੂੰ ਡੀਮੋਟੀਵੇਟ ਕਰਦੀਆਂ।
ਮੈਨੂੰ ਲੱਗਦਾ ਵੀ ਤੁਹਾਨੂੰ ਉਹ ਚੀਜ਼ ਤੋਂ ਬਚਣਾ ਚਾਹੀਦਾ। ਜਦੋਂ ਤੁਸੀਂ ਕੋਈ ਕੰਮ ਕਰਨਾ, ਮੈਨੂੰ ਲੱਗਦਾ ਬੰਦੇ ਨੂੰ ਬਹੁਤੀਆਂ ਸਲਾਹਾਂ 'ਚ ਵੀ ਨਹੀਂ ਪੈਣਾ ਚਾਹੀਦਾ, ਕਿਉਂਕਿ ਜਿਹੜਾ ਕੰਮ ਆ, ਜਿਵੇਂ ਹੁਣ ਆਪਾਂ ਆਪਣੀ ਲਾਈਨ 'ਚ ਆ ਸਿੱਧੂ ਸਾਹਿਬ, ਤੁਹਾਨੂੰ ਪਤਾ ਹੈ, ਮੈਨੂੰ ਪਤਾ, ਜੇ ਆਪਾਂ ਆਪਣੇ ਸਰਕਲ ਦੀ ਵੀ ਗੱਲ ਕਰੀਏ, ਹੋ ਸਕਦਾ ਆਪਣੇ ਦੋਸਤਾਂ ਨੂੰ ਵੀ ਨਹੀਂ ਪਤਾ ਹੋਵੇ ਇਸ ਚੀਜ਼ ਦਾ, ਕਿਉਂਕਿ ਉਹ ਆਪਦੇ ਕੰਮ ਦੇ ਮਾਹਰ ਨੇ।
ਹੂੰ ਹਾਂ ਹੂੰ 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 ਹੂੰ
ਹੁਣ ਜੇ ਆਪਾਂ ਉਹਨੂੰ ਸਲਾਹ ਲਈਏ, ਸ਼ਾਇਦ ਉਹ ਸਹੀ ਸਲਾਹ ਨਾ ਦੇ ਪਾਉਣ।
ਹਾਂ
ਜਦੋਂ ਸਲਾਹ ਉਸ ਬੰਦੇ ਤੋਂ ਲਵੋ ਜਿਹੜਾ ਉਸ ਫੀਲਡ ਦਾ ਹੈ।
ਹਾਂ
ਹੁਣ ਜਿਵੇਂ ਜਿਹੜੇ ਬੰਦੇ ਨੇ ਸਕੂਟਰ ਸਮਾਰਨ ਦੀ ਦੁਕਾਨ ਕਰਨੀ ਆ, ਉਹਦੇ ਸਕੂਟਰ ਸਮਾਰਨ ਨੂੰ ਪੁੱਛੂਗਾ ਤਾਂ ਜ਼ਿਆਦਾ ਵਧੀਆ ਲੱਗੂਗਾ ਮੈਨੂੰ ਲੱਗਦਾ।
ਹੂੰ
ਹੁਣ ਜੇ ਪੁੱਛੂਗਾ ਜੂਸ ਦੀ ਰੇਹੜੀ ਲਾਉਣ ਨੂੰ, ਤਾਂ ਬੰਦਾ ਕਹੂਗਾ ਨਹੀਂ ਯਾਰ, ਉਹਦੇ ਨਾਲ ਜੂਸ ਦੀ ਰੇਹੜੀ ਜ਼ਿਆਦਾ ਵਧੀਆ ਲੱਗ।
ਹੂੰ ਹੂੰ ਹਾਂ, ਇਹ ਤਾਂ ਹੈ ਜਿਹੜਾ
ਕਿਉਂਕਿ ਵੀ ਮੈਨੂੰ ਲੱਗਦਾ ਵੀ ਐਗਜ਼ਾਮਪਲ ਵੀ ਤੁਹਾਨੂੰ ਉਸੇ ਬੰਦੇ ਤੋਂ ਲੈਣੀ ਚਾਹੀਦੀ ਹੈ ਜਿਹੜਾ ਉਸ ਕੰਮ ਦੇ ਵਿੱਚ ਹੈਗਾ ਜਾਂ ਉਹ ਕੰਮ ਨੂੰ ਕਰ ਰਿਹਾ।
ਮਾਹਰ ਮਾਹਰ ਬੰਦਿਆਂ ਨੂੰ ਲੈਣ ਮਿਲਣਾ ਚਾਹੀਦਾ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਦੇ ਲਈ, ਇਹ ਜ਼ਰੂਰੀ ਵੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਜਿਵੇਂ ਖੇਤੀ ਦੇ ਮਾਹਰ ਬੰਦੇ ਨੇ, ਉਹਨਾਂ ਦੇ ਪ੍ਰੋਗਰਾਮ ਆਉਂਦੇ ਨੇ, ਉਹ ਪੜ੍ਹੇ ਲਿਖੇ ਨੇ, ਉਹ ਖੇਤੀ ਦੀ ਗੱਲ ਕਰ ਸਕਦੇ ਨੇ।
ਹੂੰ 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 ਖੇਤੀ ਦੀ ਮੇਰੇ ਯਾਦ ਆ ਗਈ, ਮਤਲਬ ਹੁੰਦਾ ਹੈ ਕਿ ਆਪਣੇ ਆਮ ਹੀ ਇਹ ਚੀਜ਼ਾਂ ਹੁਣ ਤਾਂ ਸ਼ਾਇਦ ਘੱਟ ਗਈਆਂ ਹੁਣ, ਕਿਉਂਕਿ ਹੁਣ ਸੋਸ਼ਲ ਮੀਡੀਆ ਆ ਗਿਆ, ਉਹਦੇ ਨਾਲ ਬਹੁਤ ਕੁਛ ਪਤਾ ਲੱਗਦਾ ਕੀ ਨਵਾਂ ਆਇਆ ਕੀ ਨਹੀਂ। ਲੁਧਿਆਣਾ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਹੈ, ਉੱਥੋਂ ਪਹਿਲਾਂ ਪਹਿਲਾਂ ਵੀ ਹੁਣ ਵੀ ਕਰਦੇ ਨੇ ਉਹ ਮਾਹਰ ਜਿਹੜੇ, ਉਹ ਦੱਸਦੇ ਨੇ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰੋ, ਜਾਂ ਉੱਥੋਂ ਕਿਤਾਬਾਂ ਵੀ ਮਿਲਦੀਆਂ ਨੇ, ਪੜ੍ਹ ਕੇ ਪੜ੍ਹ ਕੇ ਤੁਸੀਂ ਖੇਤੀ ਨੂੰ ਇਸ ਤਰ੍ਹਾਂ ਕਰ ਸਕਦੇ ਹੋ।
ਹਾਂ ਬਿਲਕੁਲ।
ਅਤੇ ਉਹ ਜੇ ਕੋਈ ਕਰਨ ਦੀ ਕੋਸ਼ਿਸ਼ ਕਰਦਾ ਸੀਗਾ ਜਾਂ ਇੱਕ ਇੱਕ ਦੋ ਬੰਦੇ ਨੇ ਟਰਾਈ ਕਰਿਆ, ਉਹਨਾਂ ਦਾ ਨਾ ਉਹਨਾਂ ਨੂੰ ਡੀਮੋਟੀਵੇਟ ਤਾਂ ਕਰਿਆ ਹੀ ਕਰਿਆ ਕਿ ਲੈ ਯਾਰ ਹੁਣ ਇਹ ਸਾਨੂੰ ਦੱਸਣਗੇ, ਕਿਤਾਬਾਂ ਪੜ੍ਹ ਕੇ ਖੇਤੀਆਂ ਕਰਨਗੇ, ਠੀਕ ਆ, ਉਹਨਾਂ ਦੇ ਨਾਂ ਉਸ ਤਰੀਕੇ ਨਾਲ ਪੁੱਠੇ ਸਿੱਧੇ ਨਾਂ ਧਰ ਲਏ ਕਿਤਾਬਾਂ ਵਾਲਾ। ਸੋ ਇਹੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਮੇਰੇ ਖਿਆਲ 'ਚ ਸਮਾਜ 'ਚ, ਉਹਨਾਂ ਤੋਂ ਆਪ ਬਚਣਾ ਵੀ ਚਾਹੀਦਾ, ਜਿਹੜੇ ਭਾਈ ਕਰਦੇ ਨੇ ਉਹਨਾਂ ਨੂੰ ਇਹੀਆਂ ਜਿਹੀਆਂ ਗੱਲਾਂ ਨਹੀਂ ਵੀ ਕਰਨੀਆਂ ਚਾਹੀਦੀਆਂ।
ਹੁਣ ਜਰਾ ਆਪਣੇ ਪਿੰਡ ਵਾਲੇ ਸਰਪੰਚ ਬੰਤ ਸਿੰਘ ਨੇ, ਬਹੁਤ ਵੱਡੇ ਐਗਜ਼ਾਮਪਲ ਨੇ, ਕਿੰਨੇ ਟਾਈਮ ਤੋਂ ਲੱਗੇ ਹੋਏ ਨੇ, ਕਿੰਨਾ ਅਲੱਗ ਕੰਮ ਕੀਤਾ ਉਹਨਾਂ ਨੇ।
ਹੂੰ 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 ਹੂੰ
ਡਰੈਗਨ ਫਰੂਟ ਦੇ ਵਿੱਚ ਉਹਨਾਂ ਦਾ ਨਾਂ, ਇਲਾਕੇ ਦੇ ਵਿੱਚ ਨਾਂ ਬੋਲਦਾ ਹੈ ਨਾ, ਪਰ ਇਸ ਦੇ ਪਿੱਛੇ ਉਹਨਾਂ ਦਾ ਸੰਘਰਸ਼ ਬਹੁਤ ਵੱਡਾ ਹੈ।
ਬਿਲਕੁਲ, ਬਹੁਤ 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 ਨਾ ਸੰਘਰਸ਼ ਬਹੁਤ ਬੜਾ।
ਉਹਨਾਂ ਨੇ ਸੁਣਿਆ ਬਹੁਤ ਕੁਝ, ਸਹਿਆ ਬਹੁਤ ਕੁਝ, ਸ਼ਾਇਦ ਉਸ ਚੀਜ਼ ਦੇ ਚੱਕਰ 'ਚ ਮੈਨੂੰ ਲੱਗਦਾ ਥੋੜ੍ਹੀ ਬਹੁਤੀ ਆਰਥਿਕ ਮੰਦੀ ਵੀ ਕੱਟੀ ਉਹਨਾਂ ਨੇ, ਹਨਾ?
ਹੂੰ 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 ਹੂੰ
ਕਿਉਂਕਿ ਜਦੋਂ ਤੁਸੀਂ ਕਿਸੇ ਨਵੇਂ ਕੰਮ ਨੂੰ ਹੱਥ ਪਾਉਣੇ ਹੋ, ਉਹ ਜ਼ਰੂਰੀ ਹੈ ਸਿੱਧੂ ਸਾਹਿਬ ਵੀ ਤੁਹਾਨੂੰ ਉਹਦਾ ਭੇਤ ਆਉਂਦਾ ਆਉਂਦਾ ਹੀ ਆਊਗਾ।
ਹੂੰ ਹਾਂ, ਕੋਈ ਵੀ ਤੁਸੀਂ ਕੋਈ ਦੁਕਾਨ ਕਰ ਲਓ, ਕੋਈ ਸਟੋਰ ਕਰ ਲਓ, ਉਹਨੂੰ ਚੱਲਦੇ ਚੱਲਦੇ ਨੂੰ ਟਾਈਮ ਲੱਗ ਜਾਂਦਾ, ਉਹ ਅਲੱਗ ਚੱਕਰ ਹੈ।
ਤੁਸੀਂ ਕਿਸੇ ਵੀ ਨਵੇਂ ਕੰਮ ਦੇ ਵਿੱਚ ਜਾਓਗੇ, ਕੁਝ ਵੀ ਕਰ ਲਓ ਤੁਸੀਂ, ਟਾਈਮ ਲੱਗ ਜਾਂਦਾ। ਉਹ ਜਿਹੜਾ ਉਹ ਟਾਈਮ ਆ ਚਲਾਉਣ ਵਾਲਾ ਵਕਤ,
ਉਹ ਵੱਖ ਵੱਖਰੀ ਗੱਲ ਹੈ ਕਿ ਤੁਹਾਡੀ ਕਿਸਮਤ ਇੰਨੀ ਚੰਗੀ ਹੈ ਕਿ ਸ਼ੁਰੂ ਕਰਿਆ ਤੇ ਠਾਹ ਦੇਣੇ ਚੱਲ ਜੇ, ਉਹ ਗੱਲ ਵੱਖਰੀ ਹੈ, ਪਰ ਹਰ ਚੀਜ਼ ਨੂੰ ਟਾਈਮ ਲੱਗਦਾ,
ਹਾਂ, ਟਾਈਮ ਤਾਂ ਬਿਲਕੁਲ ਲੱਗਦਾ,
ਪੈਰਾਂ ਸਿਰ ਹੋਣ ਨੂੰ ਹਰ ਚੀਜ਼ ਨੂੰ। ਜਿਵੇਂ ਆਪਾਂ ਕਹਿ ਲਈਏ ਨਿਆਣਾ ਇੱਕ ਜੰਮਦਾ ਹੀ ਤਾਂ ਤੁਰਨ ਨਹੀਂ ਲੱਗ ਜਾਂਦਾ, ਪਹਿਲਾਂ ਉਹ ਪਿਆ ਰਹਿੰਦਾ, ਫਿਰ ਬੈਠਦਾ, ਫਿਰ ਬੈਠਦਾ, ਫਿਰ ਰੁੜਦਾ, ਫਿਰ ਉਹ ਖੜਾ ਹੋ ਕੇ ਤੁਰਦਾ, ਫਿਰ ਭੱਜਣ ਲੱਗਦਾ।
ਬਿਲਕੁਲ ਨਹੀਂ ਲੱਗਦਾ,
ਸੋ ਮਤਲਬ ਟਾਈਮ ਲੱਗਦਾ। ਜਦੋਂ ਉਹ ਜਿਹੜਾ ਉਹ ਟਾਈਮ ਹੁੰਦਾ ਨਾ ਕਿਸੇ ਵੀ ਚੀਜ਼ ਨੂੰ ਮਤਲਬ ਪ੍ਰੋਗਰੈਸ ਦੇ ਵਿੱਚ ਰਨਿੰਗ 'ਚ ਆਉਣ ਦੇ ਲਈ ਟਾਈਮ ਲੱਗਦਾ, ਉਹ ਟਾਈਮ ਦੇ ਵਿੱਚ ਬਹੁਤ ਬੰਦੇ ਛੱਡ ਜਾਂਦੇ ਨੇ। ਉਹਦੇ ਅਲੱਗ-ਅਲੱਗ ਰੀਜ਼ਨ ਹੁੰਦੇ ਨੇ। ਇੱਕ ਤਾਂ ਆਪਾਂ ਆਹੀ ਗੱਲ ਕਰ ਲਈਏ ਕਿ ਸਮਾਜ ਆ ਜਿਹੜਾ ਉਹਨੂੰ ਉਂਗਲਾਂ ਕਰਨ ਲੱਗ ਜਾਂਦਾ, ਯਾਰ ਤੇਰਾ ਚੱਲਿਆ ਨਹੀਂ, ਤੇਰਾ ਫੇਲ ਹੋ ਗਿਆ, ਫਲਾਣਾ ਹੋ ਗਿਆ, ਉਹ ਡੀਮੋਟੀਵੇਟ ਹੁੰਦਾ ਬੰਦਾ, ਰਾਈਟ।
ਬਿਲਕੁਲ ਬਿਲਕੁਲ
ਅਤੇ ਕੁਛ ਬੰਦਾ ਆਪ ਵੀ ਕਈ ਵਾਰੀ ਹਾਰ ਜਾਂਦਾ ਵੀ ਯਾਰ ਨਹੀਂ ਚੱਲਣਾ। ਉਹ ਲੱਗ ਕਈ ਵਾਰੀ ਡ ਉਹੀ ਗੱਲ, ਡਟੇ ਰਹਿਣਾ ਜ਼ਰੂਰੀ ਆ ਆਪਣੇ ਕੰਮ ਦੇ ਵਿੱਚ, ਕਿਉਂਕਿ ਤੁਹਾਨੂੰ ਕਈ ਵਾਰੀ ਤਜਰਬੇ ਦੀ ਘਾਟ ਹੁੰਦੀ ਆ, ਉਹ ਕਰਕੇ ਤਜਰਬਾ ਆ ਜਾਂਦਾ, ਠੀਕ ਆ ਨਾ।
ਬਿਲਕੁਲ
ਸੋ ਕਈ ਵਾਰੀ ਇਹ ਹੁੰਦਾ ਕਿ ਉਸ ਚੀਜ਼ ਦੀ ਮਾਰਕੀਟ ਬਣਨ ਨੂੰ ਟਾਈਮ ਲੱਗ ਜਾਂਦਾ। ਹੁਣ ਮੈਂ ਆਪਦੀ ਗੱਲ ਕਰਾਂ, ਜਦੋਂ ਮੈਂ ਗ੍ਰਾਫਿਕਸ ਦਾ ਕਰਿਆ ਸੀ, ਆਪਣੇ ਸ਼ਹਿਰਾਂ 'ਚ ਇਹ ਕੰਮ ਬਹੁਤ ਘੱਟ ਸੀਗਾ, ਸਕੋਪ ਹੀ ਨਹੀਂ ਸੀ।
ਟਾਈਮ ਲੱਗਦਾ, ਬਹੁਤ ਘੱਟ ਸੀਗਾ
ਅਤੇ ਆਪਾਂ ਦੋ ਹਜ਼ਾਰ ਦਸ ਦੇ ਵਿੱਚ ਇੱਥੇ ਆ ਗਏ, ਇੱਥੇ ਆ ਕੇ ਕਰਿਆ ਉਹ ਕੰਮ, ਹੈ ਨਾ, ਇੱਥੇ ਆ ਕੇ ਨੌਕਰੀਆਂ ਕਰੀਆਂ ਗ੍ਰਾਫਿਕਸ ਇੱਥੇ ਸੀਗਾ, ਕਿਉਂਕਿ ਵੱਡਾ ਸ਼ਹਿਰ ਆ ਮੋਹਾਲੀ, ਚੰਡੀਗੜ੍ਹ ਵੱਡਾ ਇੱਥੇ।
ਸਕੋਪ ਸੀਗਾ ਇੱਥੇ। ਹਾਂ ਬਿਲਕੁਲ,
ਹੁਣ ਬੇਸ਼ੱਕ ਉਹਨਾਂ ਸ਼ਹਿਰਾਂ 'ਚ ਹੋ ਗਿਆ ਕਾਫੀ ਜ਼ਿਆਦਾ, ਪਰ ਹੁਣ ਚਲੋ ਆਪਾਂ ਇੱਥੇ ਆ ਕੇ ਸੈੱਟ ਹੋ ਗਏ, ਉਹ ਗੱਲ ਵੱਖਰੀ ਹੈ। ਪਰ ਇਸ ਤਰ੍ਹਾਂ ਹੁੰਦਾ ਕਈ ਵਾਰੀ ਮਾਰਕੀਟ ਨਹੀਂ ਹੁੰਦੀ ਤੁਹਾਡੀ, ਹੋ ਹੌਲੀ ਹੌਲੀ ਬਣਦੀ ਆ। ਜਾਂ ਲੋਕ ਕਹਿੰਦੇ ਨੇ ਅੱਡਾ ਬਣ ਗਿਆ ਜੀ, ਉਹ ਅੱਡਾ ਬਣਨ ਨੂੰ ਟਾਈਮ ਲੱਗਦਾ। ਸੋ ਅੱਡੇ ਦਾ ਹੀ ਮੁੱਲ ਹੁੰਦਾ।
ਤੇ ਅੱਡੇ ਦੀ ਮੁੱਲ ਹੁੰਦਾ ਹੈ ਹਨਾ। ਆਪਾਂ ਅਕਸਰ ਦੇਖਦੇ ਹੁੰਦੇ ਸੀ ਵੀ ਦੁਕਾਨਾਂ ਹੁੰਦੀ ਸੀ ਕਿਰਾਏ ਤੇ ਲਿੱਤੀ ਹੁੰਦੀ ਸੀ ਦੁਕਾਨ, ਤਾਂ ਜੇ ਉਹ ਮਾਲਕ ਛੱਡਣ ਨੂੰ ਕਹਿੰਦਾ ਸੀ ਤਾਂ ਇਹ ਕਿਰਾਏਦਾਰ ਲਈ ਬਹੁਤ ਔਖਾ ਹੁੰਦਾ ਸੀ, ਕਿਉਂਕਿ ਜਦੋਂ ਤੁਹਾਡੀ ਦੁਕਾਨ ਤੇ ਕਿਸੇ ਨੇ ਆਉਣਾ, ਜਿਹੜੇ ਤੁਹਾਡੇ ਨਾਲ ਜੁੜ ਜੁੜ ਗਏ, ਮੰਨ ਲਓ ਤੁਹਾਡੀ ਦੁਕਾਨ ਦਸ ਸਾਲ ਇੱਕ ਜਗ੍ਹਾ ਤੇ ਰਹਿ ਗਈ, ਹੁਣ ਲੋਕਾਂ ਦੇ ਮਨਾਂ 'ਤੇ ਵਸ ਗਈ ਉਹ।
ਹੂੰ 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 ਹੂੰ
ਉਹ ਤੁਹਾਨੂੰ ਤੁਹਾਡੇ ਨਾਂ ਨਾਲ ਤਾਂ ਜਾਣਦੇ ਹੁੰਦੇ ਨੇ, ਉਹ ਤੁਹਾਨੂੰ ਤੁਹਾਡੇ ਟਿਕਾਣੇ ਨਾਲ ਵੀ ਜਾਣਦੇ ਹੁੰਦੇ ਨੇ ਵੀ ਉਹ ਟਿਕਾਣਾ ਉੱਥੇ ਆ, ਉਹਦਾ
ਹੂੰ ਟਿਕਾਣੇ ਨਾ ਜਾਣ ਦਿੰਦੇ। ਬਹੁਤ ਬਹੁਤੀਆਂ ਇਸ ਟਿਕਾਣੇ ਜਿਹੜਾ ਅੱਡੇ ਵਾਲਾ ਮੇਰੇ ਗੱਲ ਯਾਦ ਧਿਆਨ 'ਚ ਕਿ ਜਿਹੜਾ ਅੱਡਾ ਬਣ ਜਾਂਦਾ ਨਾ ਸੋਨੀ, ਕਈ ਵਾਰੀ ਬੰਦਾ ਆਪਦਾ ਜਿਹੜਾ ਉਹ ਮੰਨ ਲਓ ਉਹਦੀ ਦੁਕਾਨ ਵੀ ਆਪਦੀ ਆ, ਮਤਲਬ ਜਗ੍ਹਾ ਵੀ ਉਹਦੀ ਆਪਦੀ ਹੈ, ਉਹਨੇ ਉਹ ਵੇਚਣੀ ਆ, ਤਾਂ ਉਹ ਦੁਕਾਨ ਦਾ ਮੁੱਲ ਅੱਡ ਪਊ, ਸਮਾਨ ਦਾ ਮੁੱਲ ਅੱਡ ਪਊ, ਪਰ ਉਹਨੇ ਅੱਡੇ ਦਾ ਮੁੱਲ ਅੱਡ, ਕਿ ਵੀ ਮੇਰਾ ਅੱਡਾ ਬਣਿਆ ਹੋਇਆ, ਅੱਡਾ ਮੀਨਸ ਗਾਹਕ ਲੱਗਿਆ ਹੋਇਆ।
ਸਮਾਨ ਦਾ ਮੁੱਲ ਅੱਡ ਪਊਗਾ, ਹਾਂ ਅੱਡੇ ਦਾ ਮੁੱਲ ਅੱਡ ਪਊਗਾ। ਗਾਹਕ ਲੱਗਿਆ ਜਦੋਂ ਇਹੀ ਗੱਲ ਨਾ ਸਾਡੀ ਜ਼ਿੰਦਗੀ ਤੇ ਵੀ ਅਪਲਾਈ ਹੁੰਦੀ ਆ, ਜਿਵੇਂ ਆਪਾਂ ਅਕਸਰ ਕਰਦੇ ਹੁੰਦੇ ਆ, ਤੁਹਾਡੀ ਇਮੇਜ ਬਣਾਉਣ ਨੂੰ ਵਕਤ ਲੱਗਦਾ ਹੈ, ਬਹੁਤ ਵਕਤ ਲੱਗਦਾ।
ਹੂੰ ਹੂੰ ਵਕਤ ਲੱਗ ਜਾਂਦਾ, ਹੂੰ
ਹੁਣ ਜੇ ਕਿਸੇ ਬੰਦੇ ਨੂੰ ਅੱਜ ਰਿਸਪੈਕਟ ਮਿਲ ਰਹੀ ਹੈ, ਉਹਨੂੰ ਮਾਣ ਸਤਿਕਾਰ ਮਿਲ ਰਿਹਾ ਹੈ, ਚਾਹੇ ਉਹ ਪਲੇਅਰ ਹੈ, ਚਾਹੇ ਉਹ ਸਿੰਗਰ ਹੈ, ਚਾਹੇ ਉਹ ਐਕਟਰ ਹੈ, ਉਹਦੀ ਕਮਾਈ ਆ ਉਹ।
ਹੂੰ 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 ਹੂੰ
ਉਹ ਸਨਮਾਨ ਉਹਨੂੰ ਐਵੇਂ ਨਹੀਂ ਮਿਲ ਰਿਹਾ, ਉਹਨੇ ਕਮਾਇਆ, ਉਹਨੇ ਕਿਰਦਾਰ ਆਪਦਾ ਖੜਾ ਕੀਤਾ ਬਈ, ਉਹਨੂੰ ਬਹੁਤ ਚੀਜ਼ਾਂ ਤੋਂ ਗੁਰੇਜ਼ ਕਰਨਾ ਪਿਆ।
ਐਵੇਂ ਨਹੀਂ ਮਿਲਦਾ। ਹੁਣ ਮਿਹਨਤ। ਹੂੰ ਹੂੰ ਹੂੰ
ਇਹ ਕਿਰਦਾਰ ਕਿਤੇ ਐਵੇਂ ਬਣ ਜਾਂਦੇ ਨੇ। ਅੱਜ ਅਸੀਂ ਹਰ ਜਗ੍ਹਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ, ਅਸੀਂ ਸਾਡੇ ਜਿਹੜੇ ਸਾਡੇ ਦੇਸ਼ ਦੇ ਹੀਰੋ ਉਹਨਾਂ ਦੀ ਗੱਲ ਕਰਦੇ ਹਾਂ।
ਹੂੰ ਹੂੰ
ਕਿਉਂ ਕਰਦੇ ਹਾਂ? ਉਹਨਾਂ ਦੇ ਕਿਰਦਾਰ ਬਣਾਏ ਨੇ, ਕਿਰਦਾਰ ਪੈਦਾ ਕੀਤੇ ਨੇ।
ਹੂੰ ਹੂੰ
ਕਿਰਦਾਰ ਤਾਂ ਕਦੇ ਖਰੀਦੇ ਨਹੀਂ ਜਾ ਸਕਦੇ, ਉਹਨਾਂ ਦੀ ਕੀਮਤ ਤਾਂ ਹੈ ਨਹੀਂ, ਕਿਰਦਾਰ ਬਣਦੇ ਨੇ।
ਬਿਲਕੁਲ। ਹੂੰ ਹੂੰ
ਹਾਂ, ਬਣਦਾ ਕਿੰਨੇ ਚਿਰ 'ਚ ਆ, ਕੀ ਕਰਕੇ ਬਣਦਾ, ਇਹਦੀ ਇੱਕ ਅਲੱਗ ਪਰਿਭਾਸ਼ਾ ਹੈ ਨਾ, ਉਹ ਉਹੀ ਬੰਦਾ ਜਾਣਦਾ।
ਹੂੰ ਹੂੰ
ਜਿਵੇਂ ਆਪਾਂ ਕਹਿ ਦਈਏ ਵੀ ਹੁਣ ਸਾਡੀ ਫੌਜ ਹੈ, ਫੌਜ ਹੈ, ਸਾਡਾ ਸਤਿਕਾਰ ਹੈ ਸਾਡੇ ਦਿਲਾਂ 'ਚ ਉਹਨਾਂ ਪ੍ਰਤੀ, ਹੈ ਨਾ।
ਹੂੰ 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 ਹੂੰ
ਫੌਜੀ ਨੂੰ ਸਾਡਾ ਵੈਸੇ ਦੇ ਕੇ ਸਲੂਟ ਮਾਰਨ ਨੂੰ ਦਿਲ ਕਰਦਾ ਕਿਉਂਕਿ ਸਾਨੂੰ ਪਤਾ ਵੀ ਯਾਰ ਇਹਨਾਂ ਕਰਕੇ ਕਿਤੇ ਨਾ ਕਿਤੇ ਅਸੀਂ ਬਹੁਤ ਸੌਖੇ ਹਾਂ ਤੇ ਅਸੀਂ ਸੇਫ ਹਾਂ।
ਹੂੰ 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 ਬਿਲਕੁਲ। ਮਿਹਨਤ ਮਤਲਬ ਉਹੀ ਹੈ, ਟਾਈਮ ਲੱਗਦਾ ਕੋਈ ਵੀ ਆ, ਚਾਹੇ ਸਪੋਰਟਸ ਦੀ ਤੁਸੀਂ ਗੱਲ ਕਰੀ ਆ, ਹੁਣ ਮੇਰੇ ਧਿਆਨ 'ਚ ਆ ਗਈ ਉਹ ਕੁੜੀ ਜਿਹੜੀ ਵਿਨੇਸ਼ ਫੋਗਾਟ ਆ ਹਨਾ, ਜਿਹੜੀ ਹੁਣ ਡਿਸਕੁਆਲੀਫਾਈ ਹੋਈ ਆ, ਉਹਦੇ ਬਾਰੇ 'ਚ ਅੱਜ ਪੜ੍ਹ ਰਿਹਾ ਸੀ ਮੈਂ ਕਿ ਉਹ ਉਹਨੇ ਇਕੱਲਾ, ਚਲੋ ਇਹ ਤਾਂ ਓਲੰਪਿਕ 'ਚ ਤਾਂ ਉਹਨੇ ਆਪਦਾ ਨਾਂ ਚਮਕਾਇਆ ਹੀ ਆ, ਚਲੋ ਉਹ ਇੱਕ ਅਲੱਗ ਚੀਜ਼ ਆ ਕਿ ਇੱਕ ਰੀਜ਼ਨ ਕਰਕੇ ਉਹ ਬਾਹਰ ਹੋ ਗਈ ਜਾਂ ਕੁਛ ਜੋ ਵੀ ਹੋਇਆ ਵਟਐਵਰ, ਪਰ ਉਹ ਉਹਨੇ ਬਹੁਤ ਮੈਡਲ, ਗੋਲਡ ਮੈਡਲ ਜਿੱਤੇ ਹੋਏ ਨੇ, ਮੇਰੇ ਖਿਆਲ 'ਚ ਦਸ ਬਾਰਾਂ ਜਾਂ ਸ਼ਾਇਦ ਇਹ ਤੋਂ ਵੀ ਵੱਧ ਜਿੱਤੇ ਹੋਏ ਨੇ।
ਫੋਗਾਟ ਡਿਸਕੁਆਲੀਫਾਈ ਹੋਈ ਆ।
ਸੋ ਉਹ ਇਹ ਨਹੀਂ ਹੈਗਾ ਕਿ ਉਹ ਸਿਰਫ ਪਹਿਲੀ ਵਾਰੀ 'ਚ ਉੱਥੇ ਚਲੀ ਗਈ ਜਾਂ ਉਹਨੂੰ ਮਤਲਬ ਅੱਜ ਹੀ ਉਹਦਾ ਨਾਂ, ਉਹ ਬਹੁਤ ਟਾਈਮ ਦੀ ਲੱਗੀ ਹੋਈ ਆ, ਡਟੀ ਹੋਈ ਆ ਮਤਲਬ ਮੈਦਾਨ ਦੇ ਵਿੱਚ ਆਪਦੇ 'ਚ।
ਹਾਂ ਬਿਲਕੁਲ ਬਿਲਕੁਲ
ਉਹਨੇ ਇਹ ਇਸ ਓਲੰਪਿਕ ਦੇ ਵਿੱਚ ਜਿਹੜਾ ਉਹਨੇ ਕੀਰਤੀਮਾਨ ਹੁਣ ਸਿਰਜਤਾ ਜਾਂ ਅੱਗੇ ਸਿਰਜ ਦੇਣਾ ਸੀ, ਉਹ ਉਹਦੇ ਪਿੱਛੇ ਬਹੁਤ ਵੱਡੀ ਮਿਹਨਤ ਹੈ।
ਸਥਾਪਿਤ ਕੀਤਾ। ਤਾਂ ਮੈਨੂੰ ਇਹ ਵੀ ਲੱਗਦਾ ਸਿੱਧੂ ਸਾਹਿਬ ਵੀ ਉਹ ਕੀਰਤੀਮਾਨ ਸਿਰਜਿਆ ਹੀ ਗਿਆ,
ਹੂੰ ਹਾਂ, ਸਿਰਜਿਆ ਗਿਆ ਉਹ ਇੱਕ ਤਰ੍ਹਾਂ ਸਾਡੇ ਲਈ ਉਹ ਜੇਤੂ ਆ।
ਉਹ ਸਿਰਜਿਆ ਗਿਆ, ਜੇਤੂ ਆ ਸਾਡੇ ਲਈ ਨਹੀਂ, ਉਹ ਪੂਰੀ ਦੁਨੀਆ ਲਈ ਜੇਤੂ ਆ।
ਹੂੰ ਦੋਨੇ ਲਈ ਜੇਤੂ ਆ।
ਉਹ ਕੋਈ ਅਮਰੀਕਾ ਦਾ ਰੈਸਲਰ ਆ, ਉਹਦੇ ਲਈ ਬਕਾਇਦਾ ਫਾਈਟ ਕਰ ਰਿਹਾ ਉਹ ਵੀ ਉਹਨਾਂ ਨੂੰ ਮਿਲਣਾ ਚਾਹੀਦਾ ਬਰਾਊਨ ਮੈਡਲ, ਹਨਾ।
ਹੂੰ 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 ਬਿਲਕੁਲ।
ਸੋ ਇਸ ਕਰਕੇ ਇਹ ਚੀਜ਼ਾਂ ਬਈ ਮਿਹਨਤ ਨਾਲ, ਜਿਵੇਂ ਆਪਣੇ ਹੁਣ ਆਪਾਂ ਗੱਲ ਕਰ ਰਹੇ ਸੀ, ਆਪਣੇ ਉਹ ਮੁੰਡਾ ਪਿੰਕਾ ਹੈ, ਪਿੰਕਾ ਜਰਗ, ਉਹ ਸੋਹਣਾ ਕੰਮ ਕਰ ਰਿਹਾ, ਉਹਨੇ ਆਪਦੇ ਨੇੜੇ ਤੇੜੇ ਦੇ ਪਿੰਡਾਂ ਦੇ ਮੈਨੂੰ ਲੱਗਦਾ ਵੀ ਹਜ਼ਾਰਾਂ ਜਵਾਕ ਗਰਾਊਂਡਾਂ 'ਚ ਵਾੜਤੇ।
ਹੂੰ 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 ਉਹ ਪਹਿਲਾਂ ਉਹਦੀਆਂ ਰੀਲਾਂ ਹੁੰਦੀਆਂ ਸੀ, ਉਹ ਇਕੱਲਾ ਭੱਜਦਾ ਹੁੰਦਾ ਸੀ ਵਾਹਣ ਦੇ ਵਿੱਚ ਹੈ ਨਾ, ਉਹ ਦੇਖੀਆਂ ਨੇ ਆਪਾਂ।
ਹਾਂ, ਵਾਹਣ ਦੇ ਵਿੱਚ।
ਫਿਰ ਹੁਣ ਉਹਦੇ ਕਿੰਨੇ ਨਿਆਣੇ ਉਹਦੇ ਨਾਲ।
ਹਾਂ, ਹੁਣ ਬਹੁਤ ਨਿਆਣੇ ਨੇ।
ਹਾਂ।
ਸੋ ਜਿਹੜੀ ਜਿਹੜੀ ਨਾ ਗੱਲ ਸਿੱਧੂ ਸਾਹਿਬ, ਚੰਗੇ ਦੀ ਮਾੜੇ ਦੀ ਅਸਰ ਵੀ ਇਹ ਹੁੰਦਾ, ਲਾਜ਼ਮੀ ਹੁੰਦਾ, ਕਿਉਂਕਿ ਚੀਜ਼ਾਂ ਦੇ ਪ੍ਰਭਾਵ ਤਾਂ ਲਾਜ਼ਮੀ ਹੁੰਦੇ ਹੁੰਦੇ ਨੇ।
ਹੂੰ ਹੁੰਦਾ। ਹੂੰ
ਕੱਲ੍ਹ ਨਾ ਗੱਲ ਚੱਲਦੀ ਸੀ ਪੋਡਕਾਸਟ ਬਾਰੇ, ਤੇ ਪ੍ਰਭ ਗਿੱਲ ਬਾਈ ਨੇ ਇੱਕ ਬੜਾ ਸੋਹਣਾ ਸੋਸ਼ਲ ਮੀਡੀਆ ਤੇ ਪੋਸਟ ਲਿਖ ਕੇ ਸ਼ੇਅਰ ਕੀਤੀ ਹੈ, ਸਿੰਗਰ ਪ੍ਰਭ ਗਿੱਲ ਨੇ, ਹਨਾ।
ਹੂੰ ਹੂੰ ਸਿੰਗਰ ਜਿਹੜੇ ਸਿੰਗਰ ਨੇ। ਹੂੰ
ਉਹ ਕਹਿੰਦਾ ਵੀ ਯਾਰ ਜੇ ਗੀਤ ਮਾੜੇ ਹੁੰਦੇ ਨੇ, ਗੀਤ ਲੱਤਰ ਹੁੰਦੇ ਨੇ, ਤਾਂ ਦੁਨੀਆ ਸਵਾਲ ਕਰਦੀ ਹੈ, ਪੱਤਰਕਾਰ ਵੀ ਸਵਾਲ ਕਰਦੇ ਨੇ, ਦੁਨੀਆ ਵੀ ਸਵਾਲ ਕਰਦੀ ਆ।
ਹੂੰ ਹੂੰ
ਹੁਣ ਕਹਿੰਦਾ ਜੋ ਕੁਝ ਪੋਡਕਾਸਟ ਦੇ ਨਾਂ ਤੇ ਹੋ ਰਿਹਾ ਹੈ ਤੇ ਉਹਨੂੰ ਕੌਣ ਸਵਾਲ ਕਰੂਗਾ?
ਹੂੰ ਹੂੰ
ਔਰ ਬਾਕੀ ਇਹ ਸੱਚ ਵੀ ਆ।
ਉਹ 'ਚ ਵੀ ਲੱਚਰਤਾ ਹੈ।
ਮੈਂ ਲੱਚਰਤਾ ਇੰਨੀ ਜ਼ਿਆਦਾ ਆਈ, ਗੀਤਾਂ 'ਚ ਤਾਂ ਸ਼ਾਇਦ ਉਨੀ ਅੱਜ ਤੱਕ ਪਈ ਨਹੀਂ ਕਦੇ ਜਿੰਨੀ ਪੋਡਕਾਸਟ ਦੇ ਨਾਂ ਤੇ ਲੋਕਾਂ ਨੇ ਸ਼ੁਰੂ ਕਰਤੀ।
ਹੂੰ ਹੂੰ
ਪੋਡਕਾਸਟ ਦੇ ਨਾਂ ਤੇ ਲੱਚਰਤਾ ਫੈਲ ਰਹੀ ਆ, ਨੈਗੇਟਿਵਿਟੀ ਫੈਲ ਰਹੀ ਆ।
ਹੂੰ ਨੈਗੇਟਿਵਿਟੀ ਫੈਲ ਰਹੀ ਆ।
ਤੁਸੀਂ ਉਹਨਾਂ ਬੰਦੇ ਨੂੰ ਅੱਗੇ ਲੈ ਕੇ ਆ ਰਹੇ ਹੋ ਜਿਨ੍ਹਾਂ ਦਾ ਕੋਈ ਅਸਿਸਟਮ ਹੀ ਹੈ ਨਹੀਂ, ਜਿਨ੍ਹਾਂ ਦੀ ਕੋਈ ਦੇਣ ਹੈ ਨਹੀਂ ਸਮਾਜ ਨੂੰ, ਤੇ ਉਹਨਾਂ ਨੂੰ ਦੇਖ ਕੇ ਸਾਡੇ ਬੱਚਿਆਂ ਨੂੰ ਕੀ ਲੱਗੂਗਾ ਵੀ ਯਾਰ ਅਸੀਂ ਮਿਹਨਤ ਕਰੀਏ।
ਹੂੰ ਹੂੰ ਹੂੰ
ਅੱਜ ਆਪਾਂ ਕਿਸੇ ਅੱਜ ਅਸੀਂ ਗੱਲ ਕੀਤੀ ਹੈ, ਹੁਣ ਫੋਗਾਟ ਦੀ ਗੱਲ ਕੀਤੀ ਹੈ, ਇੱਕ ਪਾਸੇ ਚੱਲ ਰਿਹਾ ਇੰਟਰਵਿਊ ਉਹਦਾ, ਇੱਕ ਪਾਸੇ ਚੱਲ ਰਿਹਾ ਕਿਸੇ ਇਨਫਲੂਐਂਸਰ ਦਾ
ਹੂੰ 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 ਬਿਲਕੁਲ,
ਜਿਹਦਾ ਕੋਈ ਸੰਘਰਸ਼ ਹੈ ਨਹੀਂ, ਸਿਰਫ ਬੈਠਿਆ ਕਿ ਚਾਰ ਪੰਜ ਰੀਲਾਂ ਪਾਈਆਂ, ਹਿੱਟ ਹੋਈਆਂ ਤੇ ਲੋਕਾਂ 'ਚ ਚਰਚਾ ਹੋ ਗਈ।
ਹੂੰ ਹੂੰ ਹੂੰ
ਇੱਕ ਪਾਸੇ ਕੋਈ ਪਲੇਅਰ ਹੈ ਜਿਹੜਾ ਕਿ ਸਵੇਰ ਦੇ ਤਿੰਨ ਵਜੇ ਉੱਠ ਰਿਹਾ, ਸੱਤ ਵਜੇ ਤੱਕ ਗਰਾਊਂਡ 'ਚ ਹੈ, ਖਾ ਪੀ ਕੇ ਫਿਰ ਬਾਰਾਂ ਵਜੇ ਤੱਕ ਗਰਾਊਂਡ 'ਚ ਹੈ, ਜਿਹੜੇ ਆਪਦੀ ਜ਼ਿੰਦਗੀ ਦੇ ਚੌਵੀ ਘੰਟੇ ਦੇ ਵਿੱਚੋਂ ਅਠਾਰਾਂ ਅਠਾਰਾਂ ਘੰਟੇ ਆਪਦੀ ਗੇਮ ਨੂੰ ਦੇ ਰਿਹਾ।
ਹੂੰ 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 ਹੂੰ
ਇੱਕ ਪਾਸੇ ਤਾਂ ਉਹ ਮਿਹਨਤ ਦੇ ਬਲਬੂਤੇ ਨਾਲ ਬਣਾਇਆ, ਇੱਕ ਬੰਦੇ ਨੇ ਸਿਰਫ ਰੀਲਾਂ ਪਾ ਕੇ ਨਾਮ ਬਣਾ ਲਿਆ।
ਹੂੰ ਮਿਹਨਤ ਦੀ ਗੱਲ ਆ, ਪ- ਜੇ, ਅ, ਵਿਨੇਸ਼ ਫੋਗਾਟ ਦੀ ਗੱਲ ਚੱਲ ਰਹੀ ਸੀ। ਮਿਹਨਤ ਦੀ ਗੱਲ ਇਹ ਆ ਕਿ ਇਹ ਇਹ ਮੈਂ ਮੈਂ ਜਿਹੜਾ ਪੜ੍ਹ ਰਿਹਾ ਸੀ, ਕਹਿੰਦੇ ਜਦੋਂ ਇਹ ਆਪਾਂ ਉਹਦੇ ਵਜ਼ਨ ਦੀ ਵਜ਼ਨ ਕਰਕੇ ਬਾਹਰ ਕੱਢੀ ਆ ਨਾ, ਸੌ ਸੌ ਗ੍ਰਾਮ ਦੇ ਵਜ਼ਨ ਕਰਕੇ, ਉਹ ਇਹ ਹੁੰਦਾ ਸਿਸਟਮ, ਕਹਿੰਦੇ ਜੀ ਇਹ ਮਤਲਬ ਮਿਹਨਤ ਤਾਂ ਕਰਦੇ ਹੀ ਕਰਦੇ ਨੇ, ਇਹ ਕੀ ਕਰਦੇ ਨੇ, ਪਹਿਲਾਂ ਵਜ਼ਨ ਵਧਾ ਕੇ ਰੱਖਦੇ ਨੇ ਆਪਦਾ, ਕਿਉਂਕਿ ਸਰੀਰ ਨੂੰ ਵਜ਼ਨ ਚਾਹੀਦਾ ਵੀ ਹੁੰਦਾ, ਠੀਕ ਹੈ ਨਾ, ਤਾਕਤ ਚਾਹੀਦੀ ਹੁੰਦੀ ਆ।
ਹਾਂ, ਚਾਹੀਦਾ ਹੁੰਦਾ।
ਫਿਰ ਇਹ ਬਿਲਕੁਲ ਕੋਲੇ ਜਾ ਕੇ ਆਪਣਾ ਵਜ਼ਨ ਘਟਾਉਣਾ ਸ਼ੁਰੂ ਕਰਦੇ ਨੇ, ਠੀਕ ਆ।
ਸ਼ੁਰੂ ਕਰਦੇ ਨੇ।
ਫਿਰ ਇਹ ਡੀ ਮਤਲਬ ਇਹ ਡੀਹਾਈਡਰੇਟ ਹੋ ਕੇ ਬੇਹੋਸ਼ ਵੀ ਹੋਈ ਆ ਕੁੜੀ, ਕਿਉਂਕਿ ਉਹਨੇ ਖਾਣਾ ਪੀਣਾ ਛੱਡਿਆ ਸੀ, ਲਗਾਤਾਰ ਉਹ ਐਕਸਰਸਾਈਜ਼ ਕਰ ਰਹੀ ਸੀ। ਸੋ ਇਹ ਮਤਲਬ ਬਹੁਤ ਜ਼ਿਆਦਾ ਵੱਡੀ ਮਿਹਨਤ ਹੁੰਦੀ ਹੈ ਇਹਦੇ ਪਿੱਛੇ।
ਹੂੰ
ਆਪਾਂ ਕਹਿ ਦਿੰਦੇ ਹਾਂ ਜੀ ਐਂ ਕਰ ਲਓ, ਐਂ ਨਹੀਂ ਐਂ ਕਰ ਲਓ।
ਯਾਰ ਪਹਿਲੀ ਗੱਲ ਤਾਂ ਸਿੱਧੂ ਸਾਹਿਬ ਫਿਜ਼ੀਕਲੀ ਤਿਆਰੀ ਹੈ ਇਹਦੀ, ਫਿਰ ਮੈਂਟਲੀ।
ਹੂੰ ਹੂੰ
ਫਿਜ਼ੀਕਲੀ ਬੰਦਾ ਫਿਰ ਵੀ ਦੇਖ ਕਰ ਲੈਂਦਾ, ਸਭ ਤੋਂ ਵੱਡੀ ਤਿਆਰੀ ਤੇ ਮੈਂਟਲੀ ਪ੍ਰਿਪੇਅਰ ਹੋਣਾ ਚੀਜ਼ ਲਈ, ਉਹ ਵੀ ਜਦੋਂ ਦੁਨੀਆ ਦੇ ਦਿੱਗਜ ਤੁਹਾਡੇ ਸਾਹਮਣੇ ਹੋਣ।
ਹੂੰ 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 ਬਿਲਕੁਲ ਬਿਲਕੁਲ।
ਇਹਨੇ ਇਸ ਵਾਰੀ ਕਿ ਇਹੋ ਜਿਹੀਆਂ ਬਹੁਤ ਹਰਾਇਆ ਪਹਿਲਵਾਨਾਂ ਨੂੰ ਜਿਹੜੇ ਪਹਿਲੀ ਵਾਰ ਹਾਰੇ ਨੇ ਇਹਦੇ ਤੋਂ।
ਹੂੰ ਹੂੰ ਇਹ ਕਿਉਂਕਿ ਇਹ ਪੰਜ ਪੰਜ ਸੱਤ ਸੱਤ ਕਿਲੋ ਇੱਕਦਮ ਘਟਾਉਂਦੇ ਵੀ ਨੇ ਤੇ ਵਧਾਉਂਦੇ ਵੀ ਨੇ, ਇਹਨਾਂ ਨੂੰ ਕਰਨਾ ਪੈਂਦਾ। ਸੋ ਇਹ ਮਤਲਬ ਗੇਮ ਇਹੀ ਜਿਹੀ ਹੈ।
ਹਾਂ
ਇਹ ਕੀ ਤਕਰੀਬਨ ਸਾਰੀਆਂ ਗੇਮਾਂ, ਹੁਣ ਜੇ ਆਪਾਂ ਗੱਲ ਕਰਦੇ ਹਾਂ, ਸੋਹਣੀ ਗੱਲ ਚੱਲੀ ਆ ਸਪੋਰਟਸ ਦੀ, ਅੱਜ ਹਾਕੀ ਵਾਲਿਆਂ ਨੇ ਵੀ ਬ੍ਰੌਂਜ਼ ਮੈਡਲ ਜਿੱਤੇ ਆ, ਉਹ ਵੀ ਬਹੁਤ ਵਧਾਈ ਪਾਤਰ ਨੇ, ਬਹੁਤ ਸੋਹਣਾ ਮੁੰਡੇ ਕਰ ਰਹੇ ਨੇ।
ਹਾਂ, ਹਾਕੀ ਦਾ ਵੀ ਅੱਜ ਬ੍ਰੌਂਜ਼ ਮੈਡਲ ਦੇ ਪਾਤਰ ਨੇ।
ਤੇ ਇੱਕ ਆਪਾਂ ਪਹਿਲਾਂ ਪੋਡਕਾਸਟ ਕਰਿਆ ਸੀਗਾ ਜਿਹਦੇ ਵਿੱਚ ਆਪਾਂ ਗੱਲ ਕਰੀ ਸੀ ਕਿ ਪੰਜਾਬ 'ਚ ਚਿੱਟਾ ਚਿੱਟਾ ਹੀ ਕਰੀ ਜਾਂਦੇ ਨੇ, ਪਲੇਅਰਾਂ ਦੀ ਗੱਲ ਕਰੋ, ਇਹਦੇ ਵਿੱਚ ਮੇਰੇ ਖਿਆਲ 'ਚ ਦਸ ਜਾਂ ਗਿਆਰਾਂ ਪਲੇਅਰ ਨੇ ਜਿਹੜੇ ਉਹ ਪੰਜਾਬ ਦੇ ਹੀ ਨੇ ਹਾਕੀ ਦੇ ਵਿੱਚ।
ਹਾਂ, ਪਲੇਅਰਾਂ ਦੀ ਗੱਲ ਕਰੀਏ, ਬਿਲਕੁਲ ਬਿਲਕੁਲ ਬਿਲਕੁਲ। ਦਸ ਪਲੇਅਰ, ਦਸ ਪਲੇਅਰ ਪੰਜਾਬ ਦੇ ਨੇ, ਪੰਜਾਬ ਦੇ ਨੇ, ਪੰਜਾਬ ਦੇ ਹਾਕੀ ਦੇ ਵਿੱਚ। ਸੋ ਪੰਜਾਬ ਲਈ ਮਾਣ ਵਾਲੀ ਗੱਲ ਹੈ।
ਤੇ ਮਾਣ ਵਾਲੀ ਗੱਲ, ਇੱਕ ਮੁੰਡਾ ਪਹਿਲਾਂ ਨਿਸ਼ਾਨੇਬਾਜ਼ੀ 'ਚ ਵੀ ਲੈ ਕੇ ਆਇਆ, ਮਨੂ ਭਾਕਰ ਕੁੜੀ ਹੈ ਜਿਹੜੀ, ਉਹਦੇ ਨਾਲ ਸੀਗਾ ਮੁੰਡਾ, ਮੇਰੇ ਨਾਂ ਧਿਆਨ 'ਚ ਨਹੀਂ ਉਹਦਾ, ਉਹ ਮੁੰਡਾ ਸਰਦਾਰ ਹੈ ਉਹ ਵੀ, ਤੇ ਉਹ ਵੀ ਮੈਡਲ ਲੈ ਕੇ ਆਇਆ।
ਮੈਨੂੰ ਇਹ ਵੀ ਲੱਗਦਾ ਵੀ ਓਕੇ ਵੀ ਇੱਥੋਂ ਸਾਨੂੰ ਇਹ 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 ਮਿਲਦਾ ਹੈ ਦੇਖਣ ਨੂੰ ਸਿੱਧੂ ਸਾਹਿਬ ਵੀ ਜੇ ਸਰਕਾਰਾਂ ਧਿਆਨ ਦੇਣ, ਪਿੰਡਾਂ ਦੇ ਧਿਆਨ ਜਾਣ, ਤਾਂ ਲਾਜ਼ਮੀ ਚੀਜ਼ਾਂ ਅੱਗੇ ਵਧ।
ਹੂੰ
ਜਿਵੇਂ ਆਪਾਂ ਉਹੀ ਗੱਲ ਕੀਤੀ ਕਿ ਸਾਨੂੰ ਜੋ ਸਾਡੇ ਬੱਚਿਆਂ ਨੂੰ ਜਾਂ ਸਾਡੇ ਯੂਥ ਨੂੰ ਅਸੀਂ ਦਿਖਾਵਾਂਗੇ ਸ਼ੀਸ਼ਾ, ਉਹ ਤੋਂ ਉਹ ਸਿੱਖਿਆ ਲੈਣਗੇ ਹੀ ਲੈਣਗੇ, ਹੈਨਾ।
ਹੂੰ ਹੂੰ ਲੈਣਗੇ ਲੈਣਗੇ ਬਿਲਕੁਲ।
ਜੇ ਉਹਨਾਂ ਨੇ ਚੁਣਨਾ, ਹੁਣ ਚੁਣਨਾ ਉਹਨਾਂ ਨੇ ਆ, ਤੇ ਮਾਪਿਆਂ ਨੇ ਕਰਾਉਣੀ ਚੋਣ ਤਾਂ ਉਹਨਾਂ ਚੀਜ਼ਾਂ ਦੀ।
ਹੂੰ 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 ਹੂੰ
ਹੁਣ ਜੇ ਅਸੀਂ ਬੱਚਿਆਂ ਨੂੰ ਦਿਖਾਵਾਂਗੇ, ਕਹਾਣੀ ਸੁਣਾਵਾਂਗੇ, ਉਹ ਕਿਸੇ ਸੁਣਾਵਾਂਗੇ ਤਾਂ ਅਜ਼ਰ ਜਿਹੜਾ ਅਸਰ ਹੈ ਉਹ ਤਾਂ ਲਾਜ਼ਮੀ ਹੋਊਗਾ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ।
ਹੂੰ ਬਿਲਕੁਲ, ਉਹ ਤਾਂ ਉਹ ਬਿਲਕੁਲ ਹੁੰਦਾ। ਮੈਂ ਆਮ ਵੀ ਬੱਚਿਆਂ 'ਤੇ ਦੇਖਦਾ, ਜਦੋਂ ਤੁਸੀਂ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਸ਼ੁਰੂ 'ਚ ਸੁਣਾਉਣ ਲੱਗ ਜਾਓ ਨਾ, ਤੇ ਉਹਦਾ ਬਹੁਤ ਜ਼ਿਆਦਾ ਅਸਰ ਹੁੰਦਾ।
ਬਿਲਕੁਲ।
ਉਹ ਤੁਹਾਨੂੰ ਡਾਇਰੈਕਟ ਕਈ ਵਾਰੀ ਨਹੀਂ ਪਤਾ ਲੱਗਦਾ,
ਡਾਇਰੈਕਟਰ ਤੁਹਾਨੂੰ ਮੈਂ ਦੱਸਦਾ ਸਿੱਧੂ ਸਾਹਿਬ,
ਪਰ ਉਹਦੇ ਅੰਦਰ ਨਾ ਚੀਜ਼ ਜਚੀ ਪਈ ਹੁੰਦੀ ਆ।
ਜੇ ਨਹੀਂ ਮੈਂ ਤੁਹਾਨੂੰ ਤੁਹਾਨੂੰ ਇੱਕ ਤਾਂ ਹੁੰਦੀ ਸਿਰਫ ਸੁਣੀ ਸੁਣਾਈ ਗੱਲ, ਇੱਕ ਹੁੰਦੇ ਨੇ ਤੁਹਾਡੇ ਪਰਸਨਲ ਐਕਸਪੀਰੀਅੰਸ।
ਹੂੰ ਹੂੰ ਹੂੰ
ਮੇਰੇ ਦੋ ਬੇਟੀਆਂ ਨੇ, ਰਹਾਬ ਕੌਰ ਤੇ ਲਫ਼ਜ਼ ਕੌਰ। ਸਿੱਧੂ ਸਾਹਿਬ, ਮੈਂ ਦੋਨਾਂ ਵਾਰੀ, ਮੈਂ ਤੇ ਰੁਪਿੰਦਰ ਨੇ ਦੋਨਾਂ ਨੇ, ਜਦੋਂ ਸਾਨੂੰ ਪਤਾ ਲੱਗਿਆ ਸੀ ਵੀ ਰੁਪਿੰਦਰ ਪ੍ਰੈਗਨੈਂਟ ਆ, ਅਸੀਂ ਦੋਨਾਂ ਨੇ ਦੋਨਾਂ ਵਾਰੀ, ਰਹਾਬ ਬਾਰੀ ਵੀ ਲਫ਼ਜ਼ ਬਾਰੀ ਵੀ, ਪੋਥੀਆਂ ਦੇ ਰੂਪ 'ਚ ਪੂਰਾ ਗੁਰੂ ਗ੍ਰੰਥ ਸਾਹਿਬ ਘਰੇ ਲੈ ਕੇ ਅਸੀਂ ਪੜ੍ਹਿਆ ਸੀਗਾ, ਮਤਲਬ ਉਹਨਾਂ ਦਾ ਪਾਠ ਕੀਤਾ ਸੀਗਾ, ਹਨਾ।
ਹੂੰ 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 ਹੂੰ
ਤੇ ਉਹ ਉਹਨਾਂ ਦੀ ਬਰਥ ਹੋਣ ਤੱਕ, ਹਨਾ, ਮਤਲਬ ਟਾਈਮ ਦੀ ਕੋਈ ਇਹ ਨਹੀਂ ਸੀ ਵੀ ਅਸੀਂ ਖਤਮ ਹੀ ਕਰਨਾ ਉਹਨੂੰ।
ਹੂੰ ਹੂੰ
ਰੋਜ਼ ਕਦੇ ਅੱਧਾ ਘੰਟਾ ਬੈਠ ਗਏ, ਕਦੇ ਘੰਟਾ ਬੈਠ ਗਏ, ਕਦੇ ਪੰਦਰਾਂ ਮਿੰਟ, ਜਿੰਨਾ ਵੀ ਵਕਤ ਮਿਲਦਾ।
ਹੂੰ
ਕਈ ਵਾਰੀ ਵਿੱਚ ਦੀ ਮਿਲਦਾ ਵੀ ਨਹੀਂ ਸੀ ਵਕਤ, ਹਨਾ, ਕਈ ਵਾਰੀ ਦਾ ਵਕਤ ਮਿਲਦਾ ਸੀ, ਪਰ ਅਸੀਂ ਉਹ ਡਿਲੀਵਰੀ ਤੱਕ ਪੂਰਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ ਸੀ ਘਰੇ ਲਿਆ ਕੇ ਪੂਰੀ ਸ਼ਰਧਾ ਨਾਲ।
ਹੂੰ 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 ਬਹੁਤ ਵਧੀਆ ਗੱਲ ਹੈ।
ਤੇ ਨਹੀਂ ਉਹਦੀ ਉਹਦਾ ਅਸਰ ਪੂਰਾ ਮੈਨੂੰ ਬੱਚੇ ਤੇ ਇਸ ਟਾਈਮ ਦਿਖ ਰਿਹਾ ਹੈ।
ਹੂੰ ਕਹਿੰਦੇ ਉਹ ਮਾਂ ਦੇ ਪੇਟ ਦੇ ਵਿੱਚ ਵੀ ਬੱਚਾ ਸੁਣਦਾ।
ਉਹ ਅਸਰ ਜਿਹੜਾ ਹੈਗਾ ਨਾ ਉਹ ਚੀਜ਼ ਦਾ, ਹਾਂ ਬਿਲਕੁਲ, ਉਹ ਚੀਜ਼ ਦਾ ਅਸਰ ਸਿੱਧੂ ਸਾਹਿਬ ਮੈਨੂੰ ਰਹਾਬ ਤੇ ਵੀ ਦਿਖਦਾ, ਮੈਨੂੰ ਲਫ਼ਜ਼ ਤੇ ਵੀ ਦਿਖਦਾ।
ਹੂੰ ਹੂੰ
ਔਰ ਦੂਸਰੀ ਗੱਲ ਇੱਕ ਛੋਟੀ ਜਿਹੀ ਹੋਰ ਮੈਂ ਤੁਹਾਨੂੰ ਸਾਂਝੀ ਕਰਦਾ ਵੀ ਲਫ ਰਹਾਬ ਉਦੋਂ ਹੋਣੀ ਹੈ ਚਾਰ ਕੁ ਸਾਲ ਦੀ, ਜਾਂ ਚਾਰ ਹੈ ਨਾ, ਚਾਰ ਸਾਢੇ ਚਾਰ ਪੰਜ ਦੀ ਲਾ ਲੈ।
ਹੂੰ ਹੂੰ
ਤੇ ਮੈਂ ਲੈ ਗਿਆ ਉਹਨੂੰ ਸਰਹੰਦ ਫਤਿਹਗੜ੍ਹ ਸਾਹਿਬ ਸਭਾ ਦੇ ਦਿਨਾਂ 'ਚ।
ਹੂੰ ਹੂੰ
ਰਾਤ ਨੂੰ ਅਸੀਂ ਦੋਨੋਂ ਚਲੇ ਗਏ, ਅਗਲੇ ਦਿਨ ਛੁੱਟੀ ਸੀਗੀ। ਮੈਂ ਕਿਹਾ ਚੱਲ ਰਹਾਬ ਚੱਲਦੇ ਆ ਪੁੱਤ। ਅਸੀਂ ਉੱਥੇ ਦਸ ਕੁ ਵਜੇ ਪਹੁੰਚੇ ਹੋਵਾਂਗੇ, ਔਰ ਉਦੋਂ ਤੁਹਾਨੂੰ ਪਤਾ ਵੀ ਕਿੰਨਾ ਮਾਹੌਲ ਸੁੱਖ ਨਾਲ ਹੁੰਦਾ ਹਨਾ, ਤੇ ਸਾਰੇ ਦੁਨੀਆ ਤੋਂ ਲੋਕ ਪਹੁੰਚੇ ਹੁੰਦੇ ਨੇ ਹਨਾ, ਜਿਹੜਾ ਕਿ ਸੰਗਤ ਆਈ ਹੁੰਦੀ ਹੈ, ਤੇ ਮੈਨੂੰ ਲੱਗਦਾ ਵੀ ਆਉਣਾ ਵੀ ਚਾਹੀਦਾ, ਖਾਸ ਕਰਕੇ ਬੱਚਿਆਂ ਨੂੰ ਲੈ ਕੇ ਦੱਸਿਆ ਜਾਵੇ।
ਹੂੰ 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 ਸੰਗਤ ਆਈ ਹੁੰਦੀ ਹੈ। ਹੂੰ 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 ਹੂੰ
ਮੈਂ ਰਹਾਬ ਨੂੰ ਲੈ ਗਿਆ ਨਾਲ, ਸਾਨੂੰ ਪੰਜ ਛੇ ਘੰਟੇ ਲੱਗ ਗਏ ਮੱਥਾ ਟੇਕਣ ਤੱਕ ਹਨਾ, ਜਾਣ ਤੱਕ।
ਹੂੰ ਹੂੰ
ਰਹਾਬ ਜਾਗਦੀ ਰਹੀ, ਬਿਲਕੁਲ ਥੱਕੀ ਨਹੀਂ, ਤੁਰ ਕੇ ਗਈ, ਔਰ ਉਹਨੇ ਮੈਨੂੰ ਇਕੱਲੇ ਇਕੱਲੇ ਗੱਲ ਪੁੱਛਦੀ ਗਈ, ਦੱਸਿਆ ਮੈਂ ਉਹਨੂੰ ਦੱਸਿਆ ਵੀ ਇਹ ਸਾਹਿਬਜ਼ਾਦੇ ਸੀਗੇ, ਔਰ ਉਹ ਹੁਣ ਤੱਕ ਵੀ ਵੀਰੇ ਕਹਿ ਕੇ ਸੰਬੋਧਿਤ ਕਰਦੀ ਹੈ ਵੀ ਵੀਰਿਆਂ ਦਾ ਜਿਹੜਾ ਦਿਹਾੜਾ ਸ਼ਹੀਦੀ ਕਦੋਂ ਦੁਬਾਰਾ ਆਪਾਂ ਕਦੋਂ ਜਾਵਾਂਗੇ।
ਹੂੰ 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 ਹੂੰ
ਉਹਨੂੰ ਯਾਦ ਹੈ, ਜੇ ਤੁਸੀਂ ਸਰਹੰਦ ਹੁਣ ਜਾਂਦੇ ਵੀ ਆ ਤਾਂ ਪੁੱਛਦੀ ਵੀਰੇ ਵੀ ਬਾਪਾ ਵੀਰਿਆਂ ਨੂੰ ਫਿਰ ਕਿਉਂ ਚੜਿਆ ਸੀ ਨੀਹਾਂ 'ਚ, ਕਿਉਂ ਦੁਬਾਰਾ ਚੜ੍ਹਿਆ।
ਹੂੰ ਹੂੰ ਹੂੰ
ਹੁਣ ਜੇ ਅਸੀਂ ਰਿਲੇਸ਼ਨ ਬਣਾ ਕੇ ਰੱਖਾਂਗੇ ਤਾਂ ਸਾਡੇ ਬੱਚਿਆਂ ਦੇ ਹੀਰੋ ਹੋਣਗੇ, ਉਹ ਆਈਡਲ ਹੋਣਗੇ ਉਹਨਾਂ ਦੇ।
ਹੂੰ ਹੂੰ
ਹੁਣ ਜੇ ਅਸੀਂ ਨਹੀਂ ਦੱਸ ਸਕਾਂਗੇ ਫਿਰ ਸਾਡੀ ਕਮੀ ਹੈ।
ਬਿਲਕੁਲ, ਉਹ ਪਰਵਰਿਸ਼ ਆ ਜਿਹੜੀ ਹੈ ਨਾ, ਉਹ ਬੱਚਿਆਂ ਦੀ, ਉਹ ਜ਼ਿੰਮੇਵਾਰੀ ਮਾਂ ਬਾਪ ਦੀ ਹੀ ਬਣਦੀ ਹੁੰਦੀ ਹੈ। ਬੱਚੇ ਨੇ ਮੈਂ ਕੀ ਸੋਚਣਾ, ਕਿੱਧਰ ਕਿਹੜੀ ਸੇਧ ਉਹਨੂੰ ਮਿਲਣੀ ਹੈ, ਇਹ ਜ਼ਿੰਮੇਵਾਰੀ ਜਾਂ ਤਾਂ ਟੀਚਰਾਂ ਦੀ ਹੁੰਦੀ ਆ, ਅਧਿਆਪਕਾਂ ਦੀ ਸਕੂਲ ਦੇ ਵਿੱਚ ਕਹਿ ਲਓ, ਜਾਂ ਜ਼ਿੰਮੇਵਾਰੀ ਫਿਰ ਇਹ ਮਾਂ ਬਾਪ ਦੀ ਹੁੰਦੀ ਆ। ਇਹ ਮਤਲਬ ਬੱਚਿਆਂ ਨੇ ਕੀ ਬਣਨਾ, ਉਹ 'ਚ ਤੁਸੀਂ ਮਤਲਬ ਕਹਿ ਲਓ ਨੱਬੇ ਪਰਸੈਂਟ ਤੱਕ ਤੁਹਾਡਾ ਹੁੰਦਾ ਹੀ ਹੈ ਉਹ।
ਬਿਲਕੁਲ ਨਾ। ਤੁਸੀਂ ਸਿੱਧੂ ਸਾਹਿਬ ਗੱਲ ਕੀਤੀ ਟੀਚਰਾਂ ਦੀ, ਮਾਸਟਰਾਂ ਦੀ ਗੱਲ ਕੀਤੀ, ਮੇਰੇ ਆਪਣੇ ਮਾਸਟਰ ਸਰਜੀਤ ਜੀ ਯਾਦ ਆ ਗਏ, ਹਨਾ, ਕਿ ਉਹ ਕਿੰਨੇ ਵਧੀਆ ਸੀਗੇ।
ਹੂੰ
ਔਰ ਮੈਨੂੰ ਲੱਗਦਾ ਵੀ ਜਿੰਨਾ ਚਿਰ ਉਹ ਸਕੂਲ 'ਚ ਰਹੇ ਨੇ ਤੇ ਆਪਣੀ ਕਬੱਡੀ ਦੀ ਟੀਮ ਸਕੂਲ ਦੀ ਤੇ ਵਧੀਆ ਖੇਡਣ ਜਾਂਦੀ ਸੀ ਬਲਾਕ ਪੱਧਰ ਤੇ, ਬਲਾਕ ਚੋਂ ਜ਼ਿਲ੍ਹੇ ਚੋਂ ਆਪਾਂ ਫਸਟ ਆਉਂਦੇ ਰਹੇ ਨੇ।
ਹੂੰ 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 ਬਾਕੀ ਗੇਮਾਂ ਵੀ ਬਹੁਤ ਸੋਹਣੀਆਂ ਕਰਾਈਆਂ ਨੇ।
ਉਹ ਜਿਵੇਂ ਟੀਮ ਦੇ ਵਿੱਚ ਜੇ ਆਪਾਂ ਦੇਖੀਏ ਤੁਹਾਡੇ ਲਈ ਕਲਾਸ 'ਚ ਮੈਨੂੰ ਪਤਾ ਨਹੀਂ ਤੁਸੀਂ ਕੰਮ ਹੁੰਦਾ ਸੀਗਾ ਵੀ ਕੌਣ ਕੌਣ ਹੁੰਦੇ ਸੀਗੇ ਟੀਮ ਦੇ ਵਿੱਚ, ਜਿਹੜੀ ਮੈਂ ਸੀਗਾ ਜਿਵੇਂ ਗੁਰਪ੍ਰੀਤ ਹੁੰਦਾ ਸੀਗਾ, ਗੋਲਾ ਵਧੀਆ ਪਲੇਅਰ ਸੀਗਾ, ਕਾਫੀ ਵੀ ਬੂਟਾ ਹੁੰਦਾ ਸੀ ਆਪਣਾ ਬੂਟੀ, ਉਹ ਬਾਅਦ 'ਚ ਵੀ ਬਹੁਤ ਵਧੀਆ ਪਲੇਅਰ ਸੀਗੇ।
ਹੂੰ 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 ਹੂੰ
ਜੇਕਰ ਉਹਨੂੰ ਮੇਰੇ ਹਿਸਾਬ ਨਾਲ ਗਾਈਡੈਂਸ ਸਹੀ ਮਿਲਦੀ ਤਾਂ ਬੂਟੇ ਦਾ ਅੱਜ ਖੁਸ਼ੀ ਦੁੱਗਾ ਵਾਂਗੂ ਨਾ ਹੁੰਦਾ, ਜਿੰਨਾ ਸੋਹਣਾ ਪਲੇਅਰ ਸੀਗਾ ਉਹ।
ਹੂੰ ਹੂੰ ਬਹੁਤ ਹੂੰ ਬਹੁਤ ਵਧੀਆ ਖੇਡਿਆ ਉਹ ਕਾਫੀ ਟਾਈਮ ਤੱਕ,
ਕਾਫੀ ਟਾਈਮ ਤੱਕ ਬਹੁਤ ਵਧੀਆ ਖੇਡਿਆ ਉਹ।
ਵਧੀਆ ਟੀਮ।
ਅੱਛਾ, ਮੈਨੂੰ ਲੱਗਦਾ ਵੀ ਇਹ ਬੂਟੇ ਸਾਰੇ ਸੁਰਜੀਤ ਮਾਸਟਰ ਜੀ ਦੇ ਲਾਏ ਹੋਏ ਸੀ।
ਹਾਂ, ਮੈਂ ਉਹੀ ਗੱਲ ਕਰ ਰਿਹਾ ਨਾ ਤੁਹਾਨੂੰ, ਜਿਹੜੇ ਤੁਹਾਡੇ ਸਿਰ 'ਤੇ ਖੜ੍ਹੇ ਨੇ, ਚਾਹੇ ਉਹ ਟੀਚਰ ਨੇ ਤੁਹਾਡੇ ਜਾਂ ਮਾਂ ਬਾਪ ਨੇ, ਮਾਂ ਇਵਨ ਕਿ ਤੁਹਾਡਾ ਪਰਿਵਾਰ ਜਿਹੜੇ ਚਾਚੇ ਤਾਏ ਵੀ ਕਹਿ ਲਓ, ਜੇ ਉਹਨਾਂ ਦਾ ਵੀ ਹੱਥ ਤੁਹਾਡੇ 'ਤੇ ਸਹੀ ਆ ਗਿਆ ਨਾ, ਉਹਨਾਂ ਉਹਨਾਂ ਦਾ ਇਸ ਚੀਜ਼ 'ਚ ਧਿਆਨ ਹੋ ਗਿਆ ਕਿ ਬੱਚੇ ਨੂੰ ਅਸੀਂ ਕੀ ਸਿਖਾਉਣਾ, ਕਿੱਧਰ ਨੂੰ ਪਾਈਏ, ਤਾਂ ਬੱਚੇ ਦਾ ਜਿਹੜਾ ਭਵਿੱਖ ਹੈ ਉਹ ਬਹੁਤ ਸੁਨਹਿਰੀ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ, ਗੱਲ ਉੱਥੇ ਹੀ ਆ ਜਾਂਦੀ ਫਿਰ ਵੀ ਅਸੀਂ ਕੋਸ਼ਿਸ਼ ਕਰੀਏ ਫਿਊਚਰ ਦੀ ਪਲੈਨਿੰਗ ਬਹੁਤੀਆਂ ਨਾ ਕਰੀਏ।
ਹੂੰ ਹੂੰ
ਹਾਂ ਠੀਕ, ਸਮੇਂ ਦੇ ਹਿਸਾਬ ਨਾਲ ਜੋ ਵਕਤ ਚੱਲ ਰਿਹਾ, ਜਿੱਦਾਂ ਦੇ ਇਲਾਜ ਮਹਿੰਗੇ ਹੋ ਰਹੇ ਨੇ, ਥੋੜ੍ਹਾ ਬਹੁਤਾ ਤੁਹਾਡੇ ਅਕਾਊਂਟ 'ਚ ਪਿਆ ਹੋਣਾ ਕੁਛ ਜ਼ਰੂਰੀ ਹੈ, ਹਨਾ।
ਹੂੰ ਹੂੰ
ਇਹ ਨਾ ਹੋਵੇ ਅਸੀਂ ਅਕਾਊਂਟ ਇਕੱਠਾ ਕਰਦੇ ਕਰਦੇ ਜ਼ਿੰਦਗੀ ਦਾ ਅਕਾਊਂਟ ਖਤਮ ਕਰ ਲਈਏ।
ਮੈਂ ਮੇਰੇ ਗੱਲ ਯਾਦ ਆਈ ਜਸਪਾਲ ਦੀ ਆਪਣੇ ਦੀ, ਨੰਗਲ ਵਾਲੇ ਦੀ, ਹੈ ਨਾ।
ਹੂੰ
ਅਤੇ ਉਹਨੇ ਗੱਲ ਬੜੀ ਸੋਹਣੀ ਦੱਸੀ, ਕਹਿੰਦਾ ਉਹਦਾ ਵੱਡਾ ਭਰਾ ਗੁਰਪ੍ਰੀਤ ਆਪਣਾ, ਅਤੇ ਉਹ ਉਹਨਾਂ ਨੇ ਗੱਲ ਚੱਲੀ ਹੋਣੀ ਵੀ ਆਪਾਂ ਇਸ ਤਰ੍ਹਾਂ ਨਹੀਂ ਐਂ ਕਰ ਲੈਂਦੇ ਹਾਂ, ਬਾਹਰ ਨਿਕਲ ਜਾਂਦੇ ਹਾਂ ਇੱਕ ਜਾਣਾ ਜਾਂ ਇਸ ਤਰ੍ਹਾਂ ਉਹ ਕਰ ਲੈਂਦੇ ਹਾਂ।
ਹੂੰ
ਅਤੇ ਜਸਪਾਲ ਕਹਿੰਦਾ ਅਸੀਂ ਸਲਾਹ ਕਰੀ, ਕਹਿੰਦਾ ਮੈਂ ਉਹਨੂੰ ਕਿਹਾ ਵੀ ਜਿਹੜੇ ਨਿਆਣੇ ਨੇ ਆਪਣੇ, ਹੈ ਨਾ, ਵੀ ਅਸਲ ਪ੍ਰੋਪਰਟੀ ਆਪਣੀ ਇਹ ਹੈ, ਇਹਨਾਂ 'ਤੇ ਅਸੀਂ ਧਿਆਨ ਦੇ ਲਈਏ, ਪ੍ਰੋਪਰਟੀਆਂ ਤਾਂ ਬਣ ਹੀ ਜਾਣਗੀਆਂ ਜੇ ਇਹ ਚੰਗੇ ਨਿਕਲ, ਕਿਉਂਕਿ ਅੱਜ ਕੱਲ੍ਹ ਜਿਹੜਾ ਮਾਹੌਲ ਚੱਲ ਰਿਹਾ।
ਬਿਲਕੁਲ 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 ਸਿੱਧਾ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਅਸਲ ਪ੍ਰਾਪਰਟੀ ਵਾਲੀ।
ਅਤੇ ਇਹ ਮੈਨੂੰ ਗੱਲ ਬੜੀ ਵਧੀਆ ਲੱਗੀ ਉਹਦੀ। ਹੂੰ ਹੂੰ
ਹੁਣ ਤੁਸੀਂ ਦੇਖ ਲਓ ਵੀ ਅਸੀਂ ਜਿਹੜੀ ਅਸਲ ਪ੍ਰਾਪਰਟੀ ਹੈ ਤੋਂ ਧਿਆਨ ਹਟਾ ਲਿਆ, ਅਸੀਂ ਦੁਨਿਆਵੀ ਪ੍ਰਾਪਰਟੀ ਬਣਾਉਣ ਲੱਗ ਗਏ, ਜ਼ਮੀਨ ਖਰੀਦ ਲਈ ਮੰਨ ਲਓ ਜਾਂ ਪ੍ਰਾਪਰਟੀ ਜਿੰਨੀ ਖਰੀਦਣ ਲੱਗ ਗਏ ਅਸੀਂ, ਤੇ ਸਾਡੀ ਅਸਲ ਪ੍ਰਾਪਰਟੀ ਸਾਡੀ ਔਲਾਦ ਜੇ ਉਹ ਚੰਗੀ ਨਾ ਨਿਕਲੀ ਤਾਂ ਫਿਰ ਸਾਡੀ ਜਿਹੜੀ ਪ੍ਰਾਪਰਟੀ ਖਰੀਦੀ ਉਹਦਾ ਕਿਸ ਕੰਮ ਆਊ?
ਹੂੰ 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 ਉਹਦਾ ਕੋਈ ਉਹ ਤਾਂ ਬੜੀਆਂ ਬੜੇ ਸਾਰੇ ਇਹੋ ਜਿਹੇ ਦੇਖੇ ਨੇ ਆਪਾਂ ਜਿਨ੍ਹਾਂ ਦੇ ਔਲਾਦਾਂ ਨੇ ਨਾ ਜਿਹੜੀਆਂ ਸੋਨੀ ਬਈ ਉਹਨਾਂ ਨੇ ਬਣੀਆਂ ਬਣਾਈਆਂ ਪ੍ਰੋਪਰਟੀਆਂ ਸਾਰੀਆਂ ਵੇਚ ਵੱਟਤੀਆਂ, ਖਤਮ ਕਰ ਲਈਆਂ। ਮਤਲਬ ਜਿਨ੍ਹਾਂ ਦੇ ਘਰੋਂ ਲੋਕ ਰੱਜ ਰੱਜ ਜਾਂਦੀ ਸੀ, ਉਹ ਆਪ ਅੱਜ ਭੁੱਖੇ ਬੈਠੇ ਨੇ, ਸਿਰਫ ਇਹ ਕਿ ਉਹਨਾਂ ਦਾ ਔਲਾਦ 'ਤੇ ਕੰਟਰੋਲ ਨਹੀਂ ਰਿਹਾ ਅਤੇ ਉਹ ਮਾੜੀ ਸੰਗਤ 'ਚ ਪੈ ਗਏ, ਉਹਨਾਂ ਨੇ ਸਾਰੇ ਮਤਲਬ ਕਹਿ ਲਈਏ ਘਰ ਨੂੰ ਮੂਧਾ ਮਾਰਤਾ।
ਕੰਟਰੋਲ ਨਹੀਂ ਰਿਹਾ, ਹਨਾ।
ਸੋ ਇਹੀਆਂ ਬੜੀਆਂ ਐਗਜ਼ਾਮਪਲਾਂ ਨੇ। ਅਤੇ
ਸੋ ਮੈਨੂੰ ਲੱਗਦਾ ਵੀ ਸਾਨੂੰ ਸਾਰਿਆਂ ਨੂੰ ਵੀ ਸਾਡੇ ਪ੍ਰੈਜ਼ੈਂਟ ਤੇ ਧਿਆਨ ਦੇਣ ਦੀ ਜ਼ਿਆਦਾ ਕੋਸ਼ਿਸ਼ ਹੈ, ਕੋਸ਼ਿਸ਼ ਕਰੀਏ ਅਸੀਂ ਵਰਤਮਾਨ ਨੂੰ ਜਾਈਏ,
ਹੂੰ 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 ਆਪਣੇ ਆਪ ਨੂੰ ਵਧੀਆ ਕਰੀਏ ਤੇ ਆਲੇ ਦੁਆਲੇ ਨੂੰ ਵਧੀਆ ਰੱਖੀਏ।
ਸਾਡਾ ਖਾਣ ਪੀਣ ਵਧੀਆ ਹੋਵੇ, ਸਾਡਾ ਭੈਣ ਭਰਾਵਾਂ ਨਾਲ ਮੋਹ ਪਿਆਰ ਵਧੀਆ ਹੋਵੇ, ਹਨਾ।
ਹੂੰ
ਠੀਕ ਹੈ, ਪ੍ਰਾਪਰਟੀਆਂ ਵੀ ਬਣਾਉਣੀਆਂ ਜ਼ਰੂਰੀ ਨੇ, ਬਣਾਓ, ਪਰ ਸਿਰਫ ਪ੍ਰਾਪਰਟੀਆਂ ਨਾ ਬਣਾਓ,
ਹੂੰ ਸਿਰਫ ਉਸ ਚੀਜ਼ ਤੇ ਨਾ ਰਹੋ।
ਹਨਾ, ਵੀ ਪਤਾ ਲੱਗੇ ਉਹ ਜਿਵੇਂ ਕਹਿੰਦੇ ਨੇ ਵੀ ਅੱਗਾ ਦੌੜ ਪਿੱਛਾ ਚੌੜ ਵਾਲਾ ਕੰਮ ਹੋ ਜਾਂਦਾ, ਹਨਾ।
ਹੂੰ
ਫਿਰ ਉਹ ਨਾ ਹੋਵੇ ਕਿਤੇ ਸਾਡੇ ਨਾਲ ਤੇ ਸਾਨੂੰ ਬਾਅਦ ਚ ਪਛਤਾਉਣ। ਅੱਛਾ, ਫਿਰ ਫਿਰ ਡਬਲ ਨੁਕਸਾਨ ਹੁੰਦਾ।
ਹੂੰ
ਪਹਿ ਪਹਿਲਾਂ ਅਸੀਂ ਧਿਆਨ ਨਹੀਂ ਦਿੰਦੇ ਚੀਜ਼ਾਂ ਦੇ ਵੱਲ, ਫਿਰ ਚੀਜ਼ਾਂ ਸਾਡੇ ਵੱਸ ਨਹੀਂ ਰਹਿੰਦੀਆਂ।
ਹੂੰ ਹੂੰ ਹੂੰ
ਅਸੀਂ ਪਹਿਲਾਂ ਵੀ ਪਛਤਾਉਂਦੇ ਆ ਸਿਰਫ ਭਵਿੱਖ ਦੇ ਉਹਦੇ ਵਿੱਚ, ਵੇਲੇ ਦੇ, ਹਨਾ, ਕਵੇਲੇ ਦੀਆਂ ਟੱਕਰਾਂ, ਹਨਾ।
ਹੂੰ ਵੇਲੇ ਦੀਆਂ ਕੰਮ, ਵੇਲੇ ਦੇ ਕੰਮ ਕਵੇਲੇ ਦੀਆਂ ਟੱਕਰਾਂ।
ਸੋ ਕੋਸ਼ਿਸ਼ ਕਰੀਏ ਵੀ ਵੇਲੇ ਦੇ ਕੰਮ ਵੇਲੇ ਸਿਰ ਹੀ ਕੀਤੇ ਜਾਣ ਤਾਂ ਜ਼ਿਆਦਾ ਵਧੀਆ ਰਹਿਣਗੇ ਮੈਨੂੰ ਲੱਗਦਾ ਕਵੇਲੇ ਦੇ ਟੱਕਰਾਂ ਮਾਰਨ ਨਾਲੋਂ।
ਹੂੰ
ਉਹ ਕਿੰਨੇ ਗੀਤ ਨੇ, ਕਿੰਨੀਆਂ ਕਹਾਣੀਆਂ ਨੇ, ਹੁਸਨ ਜਵਾਨੀ ਮਾਪੇ ਤਿੰਨ ਰੰਗ ਨਹੀਂ ਲੱਭਣੇ, ਹਨਾ।
ਹੂੰ ਨਹੀਂ ਲੱਭਣੇ ਬੀਬਾ। ਹੂੰ ਨਹੀਂ ਲੱਭਦੇ।
ਨਹੀਂ, ਸੱਚੀ ਗੱਲ ਹੈ, ਇਹ ਨਹੀਂ ਲੱਭਦੇ, ਮੁੜ ਕੇ ਨਹੀਂ ਲੱਭਦੇ ਇਹ।
ਆਪਾਂ ਆਪਦੇ ਅੰਗ ਪੈਰ ਹੀ ਦੇਖ ਲਓ, ਦੰਦ ਚਲੇ ਜਾਣ ਔਰ ਮਤਲਬ ਨਕਲੀ ਤਾਂ ਲੱਗ ਜਾਣਗੇ, ਅਸਲੀ ਤਾਂ ਨਹੀਂ।
ਬਿਲਕੁਲ ਬਿਲਕੁਲ। ਉਹ ਜਿਵੇਂ ਇਹ ਕਹਾਵਤਾਂ ਬਣੀ ਹੋਈਆਂ ਸਿੱਧੂ ਸਾਹਿਬ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ, ਹਨਾ।
ਵਾਲ ਚਲੇ ਜਾਣ, ਵਾਲ ਨਹੀਂ ਜਾਂ ਹੂੰ
ਸੋ ਜਿਹੜੀ ਚੀਜ਼ ਦਾ ਜੋ ਕੰਮ ਹੈਗਾ ਉਹਦਾ ਉਹੀ ਕੰਮ ਹੈ।
ਹੂੰ
ਤੁਸੀਂ ਧੱਕੇ ਨਾਲ ਕਿਸੇ ਤੋਂ ਕੋਈ ਕੰਮ ਨਹੀਂ ਲੈ ਸਕਦੇ।
ਸਰੀਰ ਤੋਂ ਵੀ ਆਪਾਂ ਉਹੀ ਗੱਲ ਆ ਨਾ, ਧੱਕੇ ਧੱਕੇ ਨਾਲ ਵੱਧ ਕੰਮ ਲੈਂਦੇ ਤੇ ਸਰੀਰ ਖਰਾਬ ਹੋ ਜਾਂਦਾ।
ਸਰੀਰ ਤੋਂ ਵੀ ਬਿਲਕੁਲ,
ਕਹਿੰਦੇ ਆ ਕਿ ਜਿਹੜੀ ਮੈਂ ਪਹਿਲਾਂ ਗੱਲ ਸ਼ੁਰੂ ਕਰੀ ਸੀ ਵੀ ਭਵਿੱਖ ਨੂੰ ਅਸੀਂ ਸੁਰੱਖਿਅਤ ਕਹਿ ਲਈਏ, ਸੇਫ ਕਰਨ ਦੇ ਲਈ ਜਵਾਨੀ ਖਰਾਬ ਕਰ ਲੈਂਦੇ।
ਹਾਂ,
ਉਹ ਜਦੋਂ ਜਵਾਨੀ ਖਰਾਬ ਹੀ ਹੋ ਗਈ ਤੇ ਫਿਰ ਤਾਂ ਭਵਿੱਖ ਮਾੜਾ ਹੋਣੀ ਹੈ।
ਜਵਾਨੀ ਖਰਾਬ ਕਰ,
ਫਿਰ ਉਸ ਗੱਲ ਤਾਂ ਸੇਮ ਹੀ ਹੈ, ਜਿਹੜਾ ਜਵਾਨੀ 'ਚ ਕਮਾ ਲਓਗੇ ਉਹ ਬੁਢਾਪੇ 'ਚ ਲਾ ਲਓਗੇ।
ਕਿਉਂਕਿ ਫਿਰ ਅਸੀਂ ਪਤਾ ਕੀ ਹੈ, ਫਿਰ ਅਸੀਂ ਉਹ ਵੇਲਿਆਂ ਨੂੰ ਯਾਦ ਕਰ ਕਰਕੇ ਨਾ ਫਿਰ ਆਨੰਦ ਲੈਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਐਂ ਕਰਦੇ ਹੁੰਦੇ ਸੀ, ਅਸੀਂ ਉਹ ਕਰਦੇ ਸੀ, ਫਿਰ ਉਹ ਸਿਰਫ ਯਾਦਾਂ ਰਹਿ ਜਾਂਦੀਆਂ ਨੇ।
ਹੂੰ
ਉਹ ਯਾਦਾਂ ਜ਼ਰੂਰੀ ਨੇ ਜ਼ਿੰਦਗੀ 'ਚ, ਪਰ ਯਾਦਾਂ ਤੁਹਾਨੂੰ ਆਨੰਦ ਨਹੀਂ ਦੇ ਸਕਦੀਆਂ ਨਾ ਉਹ ਵਾਲਾ ਜਿਹੜਾ ਤੁਸੀਂ ਲੈਣਾ ਸੀ।
ਜ਼ਿਆਦਾ ਰਹੇਗਾ। ਹੂੰ ਹੂੰ ਜਿਹੜਾ ਲੈਣਾ ਸੀ।
ਭਵਿੱਖ ਦੀਆਂ ਪਲੈਨਿੰਗਾਂ ਵੀ ਜ਼ਰੂਰੀ ਨੇ, ਪਰ ਇਹ ਨਾ ਹੋਵੇ ਅਸੀਂ ਭਵਿੱਖ ਦੀਆਂ ਪਲੈਨਿੰਗਾਂ ਕਰਦੇ ਕਰਦੇ ਆਪਦਾ ਵਰਤਮਾਨ ਖਰਾਬ ਕਰ ਲਈਏ।
ਹੂੰ ਹੂੰ
ਜਿਵੇਂ ਆਪਾਂ ਸਿੱਧੂ ਸਾਹਿਬ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀਗੇ ਸ਼ੇਖ ਚਿੱਲੀ ਵਾਲੀ, ਹਨਾ, ਕਹਾਣੀ, ਵੀ ਉਹ ਸ਼ਹਿਰ ਜਾਂਦਾ, ਆਂਡੇ ਖਰੀਦ ਲੈਂਦਾ, ਆਂਡੇ ਖਰੀਦ ਕੇ ਪਿੰਡ ਵੱਲ ਨੂੰ ਚੱਲ ਪੈਂਦਾ ਟੋਕਰੀ ਲੈ ਕੇ।
ਸ਼ੇਖ ਚਿੱਲੀ ਦੀ। ਹੂੰ ਹੂੰ
ਉਹ ਉਹ ਪਿੰਡ ਤੋਂ ਉੱਥੋਂ ਸ਼ੁਰੂ ਹੁੰਦਾ ਵੀ ਮੈਂ ਆਂਡੇ ਵੇਚੂੰਗਾ, ਇੱਕ ਟੋਕਰੀ ਵਿਕ ਕੇ ਮੇਰੇ ਦੋ ਟੋਕਰੀਆਂ ਰਹਿਣਗੀਆਂ, ਦੋ ਟੋਕਰੀਆਂ ਤੋਂ ਫਿਰ ਮੈਂ ਚਾਰ ਟੋਕਰੀਆਂ ਕਰ ਲੂੰਗਾ, ਫਿਰ ਮੈਂ ਇਹਨਾਂ ਦੇ ਮੁਰਗੀਆਂ ਲੈ ਲੂੰਗਾ, ਫਿਰ ਮੈਂ ਸ਼ੈੱਡ ਪਾ ਲੂੰਗਾ, ਫਿਰ ਮੈਂ ਬਹੁਤ ਅਮੀਰ ਹੋ ਜਾਊਂਗਾ।
ਹੂੰ ਹੂੰ
ਐ ਸੁਪਨੇ ਲੈਂਦਾ ਲੈਂਦਾ ਉਹ ਬਹੁਤ ਅੱਗੇ ਲੰਘ ਜਾਂਦਾ, ਤੁਰਿਆ ਆਉਂਦਾ, ਡੂੰਘਾ ਚਲਾ ਜਾਂਦਾ।
ਹੂੰ ਡੂੰਘਾ ਚਲਾ ਜਾਂਦਾ।
ਹਾਂ, ਮਤਲਬ ਉਹ ਅਰਬਾਂ ਖਰਬਾਂਪਤੀ ਬਣ ਜਾਂਦਾ ਉੱਥੋਂ ਲੈ ਕੇ, ਪਿੰਡ ਤੋਂ ਲੈ ਕੇ, ਆਪਦੇ ਸ਼ਹਿਰ ਤੋਂ ਲੈ ਕੇ ਪਿੰਡ ਤੱਕ ਆਉਂਦਾ ਹੁੰਦਾ।
ਹੂੰ ਹੂੰ
ਰਸਤੇ 'ਚ ਆਉਂਦਾ, ਠੇਡਾ ਵੱਜਦਾ, ਡਿੱਗ ਪੈਂਦਾ, ਸਾਰੇ ਆਂਡੇ ਟੁੱਟ ਜਾਂਦੇ ਨੇ।
ਹੂੰ ਹੂੰ
ਸੋ ਇਹ ਨਾ ਹੋਵੇ ਵੀ ਸਾਡੇ ਆਂਡੇ ਵੀ ਸ਼ੇਖ ਚਿੱਲੀ ਵਾਂਗੂ ਟੁੱਟ ਜਾਣ, ਹਾਂ, ਸਾਨੂੰ ਠੋਕਰ ਵੱਜੇ ਤੇ ਸਾਨੂੰ ਫੇਰ ਪਤਾ ਲੱਗੇ ਵੀ ਜ਼ਿੰਦਗੀ ਕਿੱਥੇ ਖੜੀ ਹੈ, ਹਨਾ, ਤਾਂ ਇਹਦਾ ਕੀ ਫਾਇਦਾ ਸੀਗਾ।
ਸਾਨੂੰ ਠੋਕਰ ਵੱਜੇ ਤੇ ਸਾਨੂੰ ਫੇਰ ਪਤਾ ਲੱਗੇ। ਹਾਂ।
ਸੋ ਕੋਸ਼ਿਸ਼ ਕਰਿਆ ਕਰੋ ਜ਼ਿੰਦਗੀ ਦਾ ਆਨੰਦ ਲੈਣ ਦੀ। ਸੋ ਧੰਨਵਾਦ, ਮਿਲਦੇ ਹਾਂ ਅਗਲੇ ਐਪੀਸੋਡ ਨਾਲ।